ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਮੌਸਮ ਨੇ ਬਦਲ ਲਈ ਜੀ ਕਰਵਟ, ਕਰਵਟ ਵੀ ਇਸ ਹਿਸਾਬ ਨਾਲ ਬਦਲੀ ਵੀ ਰਾਤ ਦਾ ਮੀਂਹ ਪੈ ਰਿਹਾ ਜੀ, ਨਾ ਪੈਂਦਿਆਂ ਚ ਨਾ ਹਟਦਿਆਂ ਚ, ਵੀ ਬੁਰਾ ਹਾਲ ਕਰਿਆ ਵਾ।
ਪਾਣੀ ਆ।
ਤੇ ਪਾਉਣੀ ਆ, ਆ ਲਓ ਜੀ, ਇਹ ਤਾਂ ਆਪਣੀ ਪੈਂਟ ਚੱਕ ਲਈ ਨਵੀਂ। ਇਹ ਕਹਿੰਦੀ ਜੀ ਆਹ ਪਾਉਣੀ ਆ। ਪਹਿਲਾਂ ਬੁਲਾ ਦਿਓ ਜੀ ਸਤਿ ਸ਼੍ਰੀ ਅਕਾਲ। ਪਹਿਲਾਂ ਮੈਂ ਤਾਂ ਪਾਉਂਗਾ, ਪਹਿਲਾਂ ਇੱਧਰ ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਪਾਣੀ ਆ। ਚਲੋ।
ਜ਼ੋਰ ਕੇ ਕਹਿ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਆ ਹਾਲ ਹੈ ਜੀ?
ਕਿਆ ਜੀ?
ਕਹਿ ਮੈਨੂੰ ਹੋਇਆ ਬਾ ਜੀ ਜ਼ੁਕਾਮ,
ਚਾਵਲ।
ਬੱਚਿਆਂ ਨੂੰ ਬਚਾਓ ਜੀ ਠੰਡ ਤੇ। ਪਾ ਚੱਲ ਆ ਉੱਥੇ ਨੂੰ ਲੈ ਕੇ ਚੱਲ ਅੰਦਰ ਨੂੰ, ਮੈਂ ਆਇਆ ਅੰਦਰ, ਅੰਦਰ ਜਾ ਕੇ ਪਾਉਂਗੇ, ਉਹ ਗਿੱਲਾ ਹੈ।
ਔਰ ਕੁਛ।
ਤੇ ਇਹ ਫਲੂ ਜਿਹਾ ਚੱਲ ਰਿਹਾ ਜੀ, ਥੋੜ੍ਹਾ ਜਿਹਾ ਸਾਵਧਾਨ ਰਹੋ। ਮੈਨੂੰ ਤਾਂ ਇੱਦਾਂ ਲੱਗਦਾ ਵੀ ਜਿਹੜੇ ਨਿਊਜ਼ ਵਿੱਚ ਵਿੱਚ ਨਿਊਜ਼ਾਂ ਆ ਰਹੀਆਂ ਵੀ ਲੋਕਡਾਊਨ ਲੱਗਣ ਦਾ ਵੀ ਸਿਲਸਿਲਾ ਸ਼ਾਇਦ ਦੁਬਾਰਾ ਹੋ ਸਕਦਾ, ਕਿਉਂ ਇਹ ਛੋਟੇ ਛੋਟੇ ਬੱਚਿਆਂ ਨੂੰ ਫਲੂ ਘੇਰ ਰਿਹਾ, ਖੰਘ ਜ਼ੁਕਾਮ ਵਿੱਚ। ਅਤੇ ਚਲੋ ਵਾਹਿਗੁਰੂ ਭਾਈ ਸਾਰਿਆਂ ਦਾ ਜਵਾਕਾਂ ਨੂੰ ਚੜ੍ਹਦੀ ਕਲਾ 'ਚ ਕਰੇ, ਬਰਾਬਰ ਦਾ ਕਰੇ। ਅਤੇ ਕਹਾਵਤ ਹੈਗੀ ਜੀ, ਕਹਿੰਦਾ ਗੰਜੀ ਨੇ ਮਨਾਇਆ ਸਿਰ, ਉੱਪਰ ਤੋਂ ਪੈ ਗਏ ਔਲੇ।
ਆਲੂ ਗਿੱਲਾ ਕਰਕੇ। ਹਾਂ।
ਹਾਂ, ਸਾਡੇ ਨਾਲ ਉਹ ਗੱਲ ਉਹ ਢੁਕਦੀ ਹੈ।
ਗਿੱਲਾ ਕਰਤਾ। ਤੈਨੂੰ ਗਿੱਲਾ ਕਰਦਾ।
ਗੰਨਾ ਤੁਹਾਨੂੰ ਪਤਾ ਜੀ ਮੇਰੇ ਕੋਲ ਦੋ ਕਿੱਲਿਆਂ ਦੇ ਕਰੀਬ ਗੰਨਾ ਖੜ੍ਹਾ, ਮਸੋਂ ਤਾਂ ਲੇਬਰ ਮਿਲੀ, ਜੇ ਲੇਬਰ ਮਿਲ ਗਈ ਜੀ, ਕੱਲ੍ਹ ਉਹ ਵੱਢਣ ਆਏ ਸੀ, ਰਾਤ ਦਾ ਮੀਂਹ ਪੈ ਰਿਹਾ ਜੀ, ਅਤੇ ਹੁਣ ਉਹ ਵਿੱਚੇ ਰਹਿ ਗਿਆ ਕੰਮ।
ਗਿੱਲਾ ਕਰਤਾ ਤੈਨੂੰ ਮੈਂ। ਗਿੱਲਾ ਕਰਤਾ। ਪਾਪਾ। ਪਾਪਾ।
ਹਾਂ ਪੁੱਤ, ਹਾਂ, ਹਾਏ ਮੈਨੂੰ ਇਹਨੇ ਗਿੱਲਾ ਕਰਤਾ।
ਲੈ ਕੇ
ਤੂੰ ਹੁਣ ਤੂੰ ਤੂੰ ਮੈਨੂੰ ਇਹ ਦੱਸ ਵੀ ਮੀਂਹ 'ਚ ਤੂੰ ਕਰਨ ਕੇ ਆਈ ਆ ਬਾਹਰ?
ਆਲਕੋ।
ਦੇਖ ਲੈ ਕੱਪੜੇ ਸਾਰੇ ਗਿੱਲੇ ਕਰ ਲੈਣਾ, ਫਿਰ ਮਾਤਾ ਨੇ ਤੇਰੀ ਨੇ ਤੇਰੀ ਸਰਵਿਸ ਕਰ ਦੇਣੀ।
ਟੇਬਲ।
ਹਾਂ,
ਟੇਬਲ ਗਿੱਲਾ ਹੋ ਗਿਆ।
ਟੇਬਲ ਗਿੱਲਾ ਹੋ ਗਿਆ ਤਾਂ ਇਹਦੇ ਪਰ ਬਹਿਣਾ ਹੁਣ, ਜਿਹੜਾ ਟੇਬਲ ਗਿੱਲਾ ਹੋ ਗਿਆ ਤੇਰਾ ਉਹ।
ਉਹਨੂੰ ਪਾਣੀ ਲੈ ਲਿਓ।
ਹਾਂ, ਮੈਨੂੰ ਐਂ ਗੇਰ ਗੇਰ ਦੇ ਚੱਲ, ਇਹਦੇ ਪਰ ਤੇ ਪਾਣੀ ਡੁੱਲ ਜਾਣਾ ਇਹਦੇ ਪਰ ਤੇ।
ਪਾਣੀ।
ਗੇਰ ਦੇ, ਕਰਦੇ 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 ਟੇਢਾ। ਓ ਬੱਲੇ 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 ਬੱਲੇ। ਚਲੋ ਬਈ, ਆ ਪੈਂਟ ਕਿਹਨੇ ਪਾਉਣੀ ਆ ਹੁਣ?
ਨਾ।
ਹੈਂ,
ਜਿੱਤੇ।
ਤੈਂ ਪਾ ਕੇ ਕੀ ਕਰਨਾ ਹੁਣ?
ਜਿੱਤੇ।
ਹਾਂ
ਜਿੱਤੇ। ਜਿੱਤੇ।
ਚਲੋ ਦੇਖਦੇ ਹਾਂ ਹੁਣ, ਸਾਰਿਆਂ ਨਾਲ ਆ, ਜੇ ਮੀਂਹ ਪੈਣ ਲੱਗ ਗਿਆ ਤਾਂ ਸਾਰਿਆਂ ਵਾਸਤੇ ਹੀ ਹੈ। ਅਤੇ ਹੁਣ ਮੈਂ ਚੱਲਦਾ ਜੀ ਅੰਦਰ ਨੂੰ, ਅੱਜ ਕੋਈ ਸਪੈਸ਼ਲ ਆਈਟਮ ਬਣ ਰਹੀ ਹੈ ਅੰਦਰ ਮੈਨੂੰ ਲੱਗਦਾ।
ਉਹ ਮੈਂ ਟੌਫੀ ਲੈਣੀ ਆ। ਆ ਜਾ। ਆ ਜਾ।
ਹੁਣ ਇਹੋ ਜਿਹੇ ਮੌਸਮ ਦੇ ਵਿੱਚ ਕਿਆ ਖਾਣਾ ਬਣਾਉਣਾ ਹੀ ਰਹਿ ਗਿਆ, ਹੋਰ ਕਿਆ ਕਰਨਾ ਹੁਣ। ਬਾਕੀ ਬਾਕੀ ਚਲੋ ਕਿੱਥੇ ਨੂੰ ਚੱਲੀਏ?
ਆ ਜਾ।
ਹਾਂ ਦੱਸ। ਹਾਂ, ਟੌਫੀਆਂ ਖਾ ਕੇ ਕਿਹਨੇ ਖਾਧੀਆਂ?
ਪਾਪਾ। ਕਾਲੂ ਕੋ। ਕਾਨੇ ਨੇ।
ਹਾਂ, ਕਰਨ ਨੇ ਨਹੀਂ ਖਾਧੀਆਂ, ਤੈਂ ਖਾਧੀਆਂ, ਤੈਂ ਖਾਧੀਆਂ, ਕਰਨ ਨੇ ਨਹੀਂ ਖਾਧੀਆਂ, ਤੈਂ ਖਾਧੀਆਂ।
ਕਾਨੇ ਨੇ। ਕਾਨੇ ਨੇ। ਕਾਨੇ ਨੇ। ਕਾਨੇ
ਚਲੋ ਚੱਲਦੇ ਜੀ ਅੰਦਰ ਨੂੰ, ਦੇਖਦੇ ਹਾਂ ਹੁਣ ਕਿਆ ਬਣ ਰਿਹਾ ਰਸੋਈ ਦੇ ਵਿੱਚ। ਵਾਹਿਗੁਰੂ ਸਤਨਾਮ।
ਹਾਂਜੀ,
ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਬੈੱਡ ਤੇ ਰੱਖਿਆ ਜਾ, ਬੈੱਡ ਤੇ ਰੱਖ।
ਲੈ ਫੜ, ਬੈੱਡ ਤੇ ਰੱਖਿਆ ਜਾ।
ਮਾਰੀ
ਪਾਉਣੀ ਹੈ, ਪਾਉਣੀ ਹੈ, ਮਿੱਠਾ ਆਟਾ ਲੱਗ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਅੱਜ ਇਹ ਆਟੇ 'ਚ ਮੂਲੀਆਂ ਗੁੰਨ ਲਈ।
ਅੱਛਾ ਜੀ।
ਮੈਂ ਕਿਹਾ ਵੀ ਘੀ ਵਾਲਾ ਮੇਰੇ ਹਸਬੈਂਡ ਨੇ ਖਾਣਾ ਨਹੀਂ, ਮੇਰਾ ਸਰਦਾਰ ਜੀ ਨੇ
ਹਾਏ ਹਸਬੈਂਡ, ਓਏ ਹੋਏ, ਹਾਏ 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 ਹਾਏ, ਉਹ ਵਾਹਿਗੁਰੂ ਸਤਨਾਮ।
ਵੀ ਉਹ ਤਲਿਆ ਹੋਇਆ। ਮੈਂ ਕਰ ਖੁਦ ਜੇ ਅਸੀਂ ਬੰਦ ਕਰੂੰਗੇ, ਜੀ ਅਸੀਂ ਖਾਵਾਂਗੇ, ਉਹਨਾਂ ਨੂੰ ਫਿਕਰ ਨਾ ਤਾਂ ਵੀ ਅਜੀਬ ਲੱਗਣਾ।
ਹਾਂ ਹਾਂ,
ਠੀਕ ਆ, ਇਸ ਕਰਕੇ ਮੈਂ ਸਾਰਿਆਂ ਨੂੰ ਸਾਰਿਆਂ ਨੂੰ ਸਿੰਪਲ ਲਾਤੀ, ਵਜਨ ਘਟੂ ਸਾਡਾ ਹੁਣ।
ਆਏ ਹਾਏ, ਸ਼ੁਕਰ
ਅਸੀਂ ਵੀ ਕਹਾਂਗੇ ਦੇਖ ਤੋਲਾ ਮੈਂ ਅੱਛਾ ਜੀਆਂ।
ਨਾ ਇੱਕੇ ਡਾਇਲੌਗ ਬਸ।
ਕੋਈ ਮੈਨੂੰ ਯਾਦ ਆ ਜਾਂਦਾ ਜੀ ਤੁਹਾਡੀ ਉਹ ਕਹਾਵਤ। ਹਾਏ
ਚੱਲ ਕੁਛ ਨਹੀਂ ਕਰਿਆ ਮੈਂ, ਟੋਪੀ ਤੇਰੇ ਅੱਖਾਂ ਵਰਤੀ ਜ਼ਿਆਦਾ ਤਾਂ ਉਹ ਕਰੀ ਪਿੱਛੇ ਨੂੰ।
ਨਹੀਂ, ਮੇਰੇ ਵਾਲ ਵੱਟੇ।
ਹਾਂ
ਤੇ ਰਹਿਣ ਦੇ।
ਬਸ ਕਰ, ਉੱਧਰ ਨੂੰ ਚੱਲ, ਪਰ- ਪ੍ਰਸ਼ਾਦਾ ਪਕਾ ਲਾ, ਵਾਹਿਗੁਰੂ ਵਾਹਿਗੁਰੂ ਕਰ ਲਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਬਾਰਿਸ਼ ਹੋ ਰਹੀ ਹੈ ਬਹੁਤ। ਤੇ ਆਹ ਕਿਆ ਕਹਿੰਦੀ ਸੀ ਮੇਰੇ ਹਸਬੰਡ, ਮੈਂ ਕਿਹਾ ਹਸਬੰਡ ਨਹੀਂ ਹੁੰਦਾ, ਹੈਂਡ ਪੰਪ ਹੁੰਦਾ,
ਹਾਂ, ਹੈਂਡ ਪੰਪ ਕਹੀਦਾ ਹੁੰਦਾ, ਜਿਹੜਾ ਘੋਟ ਕੇ ਬੋਲੀਦਾ ਹੈ।
ਹੈਂਡ ਪੰਪ ਹੁੰਦਾ।
ਹਾਂ,
ਹੈਂਡ ਪੰਪ ਨਹੀਂ, ਹੈਂਡ ਬੈਗ। ਜਦ ਤੀਵੀਂ ਪਾਸ ਚੱਕਣੀ ਆਪਣੇ ਹਸਬੈਂਡ ਨੂੰ ਫੜਾ ਦਿੰਦੀ ਆ।
Hand band.
ਚਲ ਕੋਈ ਨਾ। ਅਸਲ 'ਚ ਮੇਰੇ ਦਿਮਾਗ 'ਚ ਗੱਲ ਆਈ, ਮੈਂ ਬਾਹਰ ਗਈ ਖਾਨੂੰ ਪ੍ਰਸ਼ਾਦਾ ਦੇਣ, ਤੇ ਬਾਹਰ ਕਿਆ ਕਰਦਾ ਤਾਂ ਗੰਜੀ ਦੇ ਔਲੇ ਪੈ ਗਏ, ਗੰਜੀ ਦੇ ਔਲੇ ਪੈ ਗਏ।
ਮੈਂ ਤਾਂ ਕਹਿੰਦਾ ਵੀ ਮਸੋ ਤਾਂ ਭਈਏ ਮੇਲੇ ਤੇ ਵੀ ਚੱਲ ਉਧਰ ਹੁਣ ਮੀਂਹ ਪੈ ਗਿਆ।
ਹਾਂ ਹਾਂ, ਇਹ ਵੀ ਗੱਲ ਹੈਗੀ ਆ।
ਪੁੱਤ ਕਿਆ ਹੋ ਗਿਆ?
ਆਰੋ
ਕਿੱਥੇ ਨੂੰ ਆ ਜਾਵਾਂ?
ਦਿਖਾਏ ਦਿਖਾਏ, ਕਿਆ ਕਹਿੰਦੀ ਹੈ, ਦਿਖਾਏ ਦਿਖਾਏ।
ਕਿਆ ਕਿਆ ਦਿਖਿਆ ਹੁਣ? ਕਿਆ ਪਤਾ ਤਾਂ ਲੱਗੇ।
ਹੁਣ ਤਾਂ ਜਾ ਕੇ ਪਤਾ ਲੱਗੂ, ਮੈਨੂੰ ਤਾਂ ਆਪ ਨਹੀਂ ਪਤਾ।
ਹਾਂ, ਕਿਆ?
ਪਰ ਤੈਨੂੰ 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 ਤੇਰੇ ਕਰ ਅੱਤੇ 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 ਨਾ
ਹਾਂ, ਕਿਆ ਚੀਜ਼? ਕਿਆ ਕਿਆ? ਹਾਂ, ਉੱਧਰ ਆ ਜਾਵਾਂ? ਚੱਲ ਹਾਂ, ਦੱਸ। ਹਾਂ, ਮੈਂ ਤਾਂ ਜੀ ਆਹ ਮੰਜੀ ਡਾਲੀ ਇਹਦੇ ਤੇ ਪੈਂਦਾ। ਉੱਦਣ ਦਾ ਹੀ ਮੇਰੇ ਸਰੀਰ ਨੂੰ ਰੈਸਟ ਜੀ ਹੈ, ਮੈਨੂੰ ਬੈੱਡ ਪਰ ਪੈਣ ਤੇ ਅ, ਮਨਾ ਕਰਤਾ ਤਾਂ ਵੀ ਥੋੜ੍ਹੀ ਜਿਹੀ ਤੁਹਾਡੀ ਗਰਦਨ ਨੂੰ ਜਿਹੜੇ ਸਰਾਣੇ ਦੀ ਜ਼ਰੂਰਤ ਵੀ ਉਹ ਖਤਮ ਹੋ ਜੂਗੀ। ਐਤੀ ਪਿੱਛੇ ਨੂੰ ਗਰਦਨ ਲਟਕਾ ਕੇ ਆਪਣੀ ਐਕਸਰਸਾਈਜ਼ ਕਰ ਲੈਂਦਾ ਮੈਂ। ਹਾਂ, ਹੁਣ ਦੱਸ ਕਿਆ ਕਰਨਾ ਵੀ? ਚੱਲ ਲਾਈ ਜਾ ਤਹਾਂ ਤੋਂ ਲਾਈ ਚੱਲ ਫਿਰ, ਹੁਣ ਮੈਂ ਕਿਆ ਕਰਾਂ?
ਅਰੇ
ਆ ਗਿਆ ਮੈਂ, ਆ ਗਿਆ। ਹਾਂ, ਕਿਆ ਕਹਿੰਦੇ ਹੁਣ ਤੁਸੀਂ ਦੱਸੋ।
ਗੰਜੀ ਨੇ ਭੰਨੀ ਅੱਖ,
ਹਾਂ, ਗੰਜੀ ਨੇ ਭੰਨੀ ਅੱਖ,
ਗੰਜੀ ਕਹਿੰਦਾ ਔਲੇ ਪੈ ਗਏ ਗੰਜੀ ਦੇ ਸਿਰ 'ਚ
ਔਲੇ ਨੇ ਭੰਨੀ ਅੱਖ। ਹਾਂ,
ਮਸੋਂ ਮਨਾਇਆ ਗੰਜੀ ਨੇ ਸਿਰ ਉੱਪਰ ਤੇ ਪੈ ਗਿਆ ਹੋਵੇ।
ਬੋਲਦਾ। ਹਾਂ, ਐਂ ਬੋਲਦਾ ਤਾ ਇਹ।
ਹਾਂ
ਪਰ
ਮੈਂ ਕਹਿੰਦੀ ਵੀ ਇਹ ਕਹਾਵਤ ਕਾਹਤੇ ਬੋਲਦਾ ਤਾ ਵਿੱਕੀ ਤੂੰ?
ਹਾਂ,
ਤੂੰ ਦੱਸਿਆ ਵੀ ਚੱਲ ਬਾਅਦ ਚ ਰੀਤ ਬਾਹਰ ਨੂੰ ਲੈ ਗਈ ਤੁਹਾਨੂੰ ਵੀ ਭਈਆਂ ਕਰਕੇ ਵੀ ਅਸੀਂ ਭਈਏ ਮਿਲੇ ਤੇ ਹਨਾ।
ਹੂੰ
ਚੱਲ ਆ ਵੈਸੇ ਸਾਡਾ ਇੱਕ ਕੰਮ ਵੀ ਲੋਟ ਆ ਗਿਆ, ਜੈਸਮੀਨ ਨੂੰ ਲੈ ਆ ਜਾ ਕੇ ਹੁਣ।
ਹੂੰ ਹੁਣ ਰਾਤ ਤਾਂ ਤੁਸੀਂ ਜੈਸਮੀਨ ਹੈ ਦੱਸ, ਦਿਮਾ- ਦਿਮਾਗ ਤੁਹਾਡੇ ਵੀ ਅਪ ਸੈੱਟ ਆ। ਹੁਣ ਤਾਂ ਤੁਹਾਡੇ ਕੋਲ ਤਾਂ ਰਾਤ ਤਾਂ ਤੁਸੀਂ ਜੈਸਮੀਨ ਕੋਲ ਜਾ ਕੇ ਆਈ ਆ।
ਹਾਂ
ਤੁਹਾਨੂੰ ਪਤਾ ਹੈ ਕੱਲ੍ਹ ਨੂੰ ਲੋਹੜੀ ਦਾ ਤਿਉਹਾਰ।
ਹਾਂਜੀ।
ਲੋਹੜੀ ਵਾਲੇ ਤੋਂ ਇੱਕ ਦਿਨ ਪਹਿਲਾਂ ਧੀਆਂ ਆਪਣੇ ਪੇਕੇ ਆਉਂਦੀਆਂ।
ਅੱਛਾ ਜੀ।
ਲੋਹੜੀ ਦਾ ਮੱਥਾ ਉਰੇ ਟੇਕ ਕੇ ਫਿਰ ਆਪ ਦੂਏ ਦਿਨ ਆਪਣੇ ਘਰੇ ਚਲੇ ਜਾਂਦੇ।
ਨਾ ਤੂੰ ਪਲਾਸਟਰ ਲੱਗੀ ਵੀ ਕਰ ਰਹਾ ਆਟੇ ਨਾਲ, ਕਿਆ ਕਰਨ ਲੱਗੀ ਵੀ ਹੈ? ਹਾਂ, ਆਟਾ
ਉਹਦਾ ਵੀ ਜੀ ਕਰਦਾ ਤਾਂ ਅਰੇ ਜਦ ਮੈਂ ਐਂ ਕਰਦੀ ਸੀ ਆਪ ਵੀ ਕਰਨ ਲੱਗੀ। ਅਰੇ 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 ਲੈ ਮੈਂ ਆਪਣੇ ਵੀਰ ਜੀ ਦਾ ਤੈਨੂੰ ਨੱਚਣ ਵਾਲਾ ਸਟਾਈਲ ਸਿਖਾਵਾਂ, ਜਿਹੜਾ ਉਦੋਂ ਭਾਬੀ ਨੂੰ ਨੱਚਦਾ ਤਾਂ।
ਹਾਂ। ਉਹ ਕਿਹੜਾ ਕਹਿੰਦਾ ਤੇ ਤੇਰਾ ਬਣਾ ਸਕਦੇ ਤੇ।
ਅੱਜ ਮੈਂ ਜਾਣਾ ਜੀ ਦਵਾਈ ਲੈਣ। ਮੈਂ ਤੇ ਮੇਰੀ ਦਸ ਦਿਨ ਦੀ ਦਵਾਈ ਸੀ। ਹੈਂ, ਆ ਬੈਗ ਮੈਂ ਕੱਢ ਕੇ ਸਵੇਰੇ ਇਹਦੇ 'ਚ ਰਿਪੋਰਟਾਂ ਰਿਪੋਰਟਾਂ ਆਪਣੀਆਂ ਚੈੱਕ ਕਰੀਆਂ ਵੀ ਸਾਰੀਆਂ ਵਿੱਚ ਪਰਚੀਆਂ ਪੁਰਚੀਆਂ ਹੈਗੀਆਂ।
ਨਾਲੇ ਤਾਂ ਤੂੰ ਆਪਣੀ ਦਵਾਈ ਲਿਆ, ਨਾਲੇ ਆਪਣੀ ਜਸਮੀਨ ਨੂੰ ਲਿਆ।
ਹਾਂ, ਜੈਸਮੀਨ ਨੂੰ ਲਿਆਉਣਾ ਪੈਣਾ ਹੈ ਹੁਣ।
ਤੇ ਦੂਜੀ ਗੱਲ, ਖੜ ਜਾ ਖੜ ਜਾ ਖੜ ਜਾ ਖੜ ਜਾ।
ਹਾਂ।
ਹਾਂ,
ਨਾਲੇ ਰੀਤ ਦੇ ਤੇਰਾਂ ਤਰੀਕ ਨੂੰ ਖੁੱਲ੍ਹ ਜਾਣੇ ਸਕੂਲ, ਨਾਲੇ ਰੀਤ ਨੂੰ ਬੈਗ ਲਿਆਉਣਾ ਹੈ।
ਅੱਛਾ।
ਆ ਜੇ ਮੀਂਹ ਚ ਹੁਣ ਕਿਹੜਾ ਬਾਜ਼ਾਰ ਖੁੱਲ੍ਹਾ, ਉੱਪਰ ਤੇ ਐਤਵਾਰ।
ਕਈ ਨੇ ਤੇ ਐਂ ਕਿਤੇ ਕਰਦਾ ਮੈਂ।
ਚੱਲ ਕੋਈ ਨਹੀਂ, ਦੇਖ ਲਾਂਗੇ, ਦੇਖ ਲਾਂਗੇ ਉਹ ਵੀ।
ਫੇਰ ਦੋ ਦਿਨ ਮਿੰਨਤਾਂ ਕਰੀ ਜਾਊਂਗੀ।
ਕੋਈ ਨਾ, ਨੋ ਨਾ ਚਲੇ ਜਾਂਦਾ ਇਹਨੇ।
ਹੂੰ
ਮੈਨੂੰ ਮੈਂ ਵੀ ਆਉਣਾ।
ਹੂੰ। ਹਾਂ, ਕਿਆ ਨਹੀਂ ਜਾਣਾ?
ਹੂੰ ਚਲੋ।
ਆਏ ਚੜ ਗਿਆ ਮਾਰਾ, ਆ ਗਿਰ ਗਿਆ ਬੰਦਾ।
ਓ ਵਾਹਿਗੁਰੂ, ਓ ਵਾਹਿਗੁਰੂ ਸਤਨਾਮ। ਇਹ ਨਹੀਂ ਇਹ ਨਹੀਂ ਇਹ ਨਹੀਂ ਮੌਕਾ ਛੱਡਦੀ ਹੈ ਤਿਆਰ ਹੋਣ ਨੂੰ ਜਦੇ। ਇੱਧਰ ਮੈਨੂੰ ਬਿਪਤਾ ਖੜੀ ਹੋ ਗਈ, ਮੈਨੂੰ ਹੁਣ ਤਿਆਰ ਹੋਣਾ ਪੈਣਾ।
ਕੋਈ ਗੱਲ ਨਹੀਂ, ਇੱਕ ਮਿੰਟ ਲੱਗਣੀ ਆ, ਪਾ ਲੈ ਕੱਪੜੇ।
ਅਸੀਂ ਤਾਂ ਸਵੇਰੇ,
ਹਾਏ ਆ ਦੇਖ ਆ, ਹੁਣ ਦੇਖੋ ਇੱਕ ਮਿੰਟ ਲੱਗਣਾ ਹੈ। ਪਾ ਲਾ ਕੱਪੜੇ, ਤਿਆਰ ਹੋ ਜਾ। ਜੇ ਕਿਤੇ ਹੂੰ ਵਿੱਕੀ ਨਹੀਂ ਸਾਡਾ ਤਿਆਰ ਹੁੰਦਾ, ਇਹੀ ਜਿਹੜਾ ਟਾਈਮ ਵੇਸਟ ਕਰ ਦਿੰਦਾ, ਇਹ ਫਾਣਾ ਇਹ ਢਾਣਾ। ਹੁਣ ਹੁਣ ਜੇ ਪਤਾ ਹੈ ਹੁਣ ਲੈ ਵਿੱਕੀ ਨੇ ਤਾਂ ਇੱਕ ਮਿੰਟ 'ਚ ਤਿਆਰ ਹੋ ਜਾਣਾ। ਲੈ ਕਿਆ ਗੱਲਾਂ ਚੋਂ ਗੱਲ ਆ ਕੋਈ।
ਮੇਰੀ ਗੱਲ ਤਾਂ ਸੁਣੋ, ਅ ਮੈਂ ਤਾਂ ਪੰਜ ਵਜੇ ਨਹਾ ਲਈ ਤੀ।
ਹਾਂ ਅੱਛਾ, ਇਹ ਕਿਆ ਇਹ ਇਹ ਦੱਸਣ ਦੀ ਕਿਆ ਗੱਲ ਆ ਵੀ ਤੂੰ ਪੰਜ ਵਜੇ ਨਹਾ ਲਈ?
ਤੇ ਫਿਰ ਮੈਂ ਤਾਂ ਤਿਆਰ ਹੋ ਜਾਣਾ। ਮੈਂ
ਇਹਦਾ ਮੈਂ ਅਸੀਂ ਨਹਾਉਂਦੇ ਨਹੀਂ ਸਾਰਾ ਟੱਬਰ, ਤੂੰ ਹੀ ਨਹਾਉਂਦੀ ਇੱਕ ਇਕੱਲੀ ਉਹ।
ਨਹੀਂ ਆ ਕਹਿੰਦੇ ਇੱਕ ਮਹੀਨਾ ਹੋ ਗਿਆ ਮੈਂ ਤਾਂ ਨਹਾ ਲਿਆ ਤਾਂ।
ਹਾਂ
ਨਹੀਂ ਕਹਿਣਾ ਕਿਆ ਚਾਹੁੰਦੀ
ਮੇਰਾ ਆਈ ਤੇ ਕਰਦੀ ਆ ਤੂੰ।
ਨਾ, ਕਹਿਣਾ ਕਿਆ ਚਾਹੁੰਦੀ?
ਹੁਣ ਮਾੜਾ ਮੋਟਾ ਵਿੱਕੀ ਵੀ ਤਾਂ ਆਪਣੇ ਪੱਲੇ ਰੱਖਣਾ ਆਪਾਂ ਨੇ, ਜੇ ਕੋਈ ਕੰਮ ਕਢਾਉਣਾ ਹੁੰਦਾ।
ਹਾਂ ਪੁੱਤ, ਕਿਹਦੀ ਦਾਈ ਆ ਪੁੱਤ ਇਹ? ਤੇਰੀ?
ਤੁਹਾਡੀ
ਤੁਸੀਂ ਤੁਹਾਡੀ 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 ਕਹੋ ਪੁੱਤ ਪਰ ਤੁਹਾਡੀ
ਆ ਲਾਲ ਇਹਨੂੰ ਕੋਈ ਮਿਲਾ ਦੋ ਲਾਲ ਨੂੰ ਕਿ ਸਕੂਲ ਦਾ ਕੰਮ ਕਰਨਾ।
ਤੁਹਾਡੀ ਕਿ ਤੁਹਾਡੀ।
ਹਾਏ ਵੇ ਲਾਲ ਨੇ ਕੰਮ ਕਰੇ।
ਲਾਲ ਨੇ ਤਾਂ ਹੁਣ ਇਹਦਾ ਸਕੂਲ ਤੇ ਜਾ ਕੇ ਕਰੂਗਾ ਕੰਮ।
ਲਾਲ ਦੇਖੀ ਖੜ ਜੋ, ਪੁੱਛ ਗਿਆ ਮੈਂ ਰੋਟੀ ਖਾ ਲਈ।
ਹਾਂ, ਖਾ ਲਈ ਉਹਨੇ ਰੋਟੀ। ਤੁਸੀਂ
ਮੇਰਾ ਆਪ ਦਿਲ ਕਰ ਗਿਆ ਦਾ ਮੂਲੀਆਂ ਵਿੱਚ ਬਣਾ ਕੇ।
ਨਾ ਨਾ ਵਧੀਆ ਵਧੀਆ, ਇਦਾਂ ਠੀਕ ਆ।
ਹੂੰ
ਦੋ ਲੋਟ ਮੂਲੀਆਂ ਵੱਧ ਪੈ ਜਾਂਦੀਆਂ।
ਹੂੰ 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 ਹੂੰ।
ਵਾਹਿਗੁਰੂ ਸਤਨਾਮ। ਤੇ ਹੁਣ ਹਾਂ
ਲੈ ਫਿਰ ਜੈਸਮੀਨ ਨੂੰ ਲੈ।
ਦੇਖੋ ਕਰਨਵੀਰ ਨੇ ਮੇਰੇ ਨਾਲ ਪ੍ਰੋਮਿਸ ਕੀਤਾ
ਹੂੰ।
ਕਿਆ?
ਵੀ ਮੈਂ ਇੱਕ ਕਾਪੀ ਦਾ ਕੰਮ ਹੁਣ ਕਰੂੰਗਾ, ਬਾਕੀ ਦਾ ਸ਼ਾਮ ਨੂੰ ਕਰੂੰਗਾ।
ਬਸ ਠੀਕ ਹੈ।
ਠੀਕ ਹੈ, ਮੈਨੂੰ ਕਹਿੰਦਾ ਮੈਂ ਰੋਟੀ ਖਾ ਲਵਾਂ।
ਹਾਂ,
ਗੇਮ ਲਾਈ ਪਿਆ ਟੀਵੀ 'ਚ, ਰੋਟੀ ਦੇ ਭਾਂਡੇ ਖਾ ਕੇ ਥੱਲੇ ਰੱਖ ਤੇ ਜੱਟ ਪਏ ਆ।
ਬਾਕਣੀ ਸਾਰੇ ਨਿਆਣਿਆਂ ਦੇ ਇਹੀ ਹਾਲ ਹੈ ਜੀ,
ਮੈਂ ਪਤਾ
ਯਾਰ ਉਹ ਗੱਲ ਨਹੀਂ, ਮੈਂ ਮੰਨ ਉਹਦੀ ਮੈਡਮ ਨੇ ਇਹਨੂੰ ਸਕੂਲ ਦਾ ਕੰਮ ਦਿੱਤਾ ਵਾ ਲਿਖਣ ਨੂੰ।
ਕੋਈ ਨਵਾਂ ਨਹੀਂ ਹੈਗਾ, ਸਾਰੇ ਜਵਾਕ ਇੱਕਣੀ ਕਰਦੇ ਆ। ਉਹ ਫਿਰ ਕ- ਉਹਦਾ ਇੱਕਣਾ ਨਹੀਂ ਹੋਣਾ, ਉਹਦੇ ਕੋਲ ਤਾਂ ਸਰਾਣੇ ਬਹਿ ਕੇ ਕਰਾਉਣ ਵਾਲਾ ਕੰਮ ਹੈ।
ਲੱਗ ਗਿਆ ਦਾ ਬਹਿਣ ਬਾ ਕੇ ਪਤਾ ਨਹੀਂ ਕਿਆ ਸੁੱਝਿਆ, ਕੱਦੂਕਸ ਕਰਨ ਲੱਗ ਗਿਆ ਮੂਲੀਆਂ ਨੂੰ।
ਹਾਂ ਹੂੰ
ਮੈਨੂੰ ਕਹਿੰਦਾ ਮਾਸੀ ਮੈਂ ਤੇਰੇ ਨਾਲ ਹੈਲਪ ਕਰਾ ਦਿੰਦਾ, ਕਹਿੰਦਾ ਮੈਂ ਵੀ ਕੰਮ ਸਿੱਖ ਲੂੰਗਾ।
ਹੂੰ
ਮੈਂ ਕਿਹਾ ਚੱਲ ਫਿਰ ਕਰ ਮੂਲੀ ਕੱਦੂਕਸ।
ਅੱਛਾ, ਬਸ ਆਹੀ ਕੰਮ ਸਿੱਖਣਾ, ਅਸੀਂ ਵੀ ਤਾਂ ਇਹੀ ਸਿੱਖੇ ਵੇ ਆ।
ਨਹੀਂ, ਉਹ ਨਾ ਕਈ ਕਈ ਵਾਰ ਚੱਲ ਨਿਆਣੇ ਨਾਲ ਕਰਨਾ ਵੀ
ਹਾਂ
ਆ ਵੀ ਵੀ ਜ਼ਰੂਰੀ ਆ।
ਚਾਹੀਦਾ।
ਹਾਂ
ਜੇ ਘਰ ਦੇ ਵਿੱਚ ਮਾਂ ਬਾਪ ਢਿੱਲੇ ਹੁੰਦੇ ਮਾੜਾ ਮੋਟਾ, ਤਾਂ ਬੱਚਾ ਕਰਕੇ ਤਾਂ ਖਿਲਾ ਸਕਦਾ।
ਹਾਂ
ਉਹ ਖਿਲਾ ਸਕਦਾ, ਇੰਨਾ ਕੁ ਪਤਾ, ਮੈਗੀ ਬਣਾ ਕੇ ਖਿਲਾ ਸਕਦਾ,
ਇਹ ਵੀ ਜ਼ਰੂਰੀ ਆ। ਹਾਂ
ਹੂੰ ਬਸ ਆਹੀ ਕੁਛ ਆ, ਪਾਸਤਾ ਬਸ।
ਠੀਕ, ਚਾਹ ਬਣਾ ਕੇ ਖਿਲਾ ਸਕਦਾ ਖਿਲਾ ਸਕਦਾ।
ਹਾਂ, ਜ਼ਰੂਰ, ਐਮਰਜੈਂਸੀ
ਨਹੀਂ ਐ ਤਾਂ ਮੁੰਡੇ ਨੂੰ ਸਾਡੇ ਨੂੰ ਕੰਮ ਆਉਂਦੇ, ਭਾਂਡੇ ਵੀ
ਆਉਂਦਾ ਹੈ।
ਐਮਰਜੈਂਸੀ।
ਮਾਂਜਣੇ ਆਉਂਦੇ ਹੁਣ।
ਠੀਕ ਹੈ ਜੀ, ਹੋਰ ਕੁਛ?
ਵੇ ਕੱਕੂ, ਦੇਖ ਲੈ ਹੁਣ ਉੱਠਦਾ ਨਹੀਂ ਹੈਗਾ ਕੱਕੜੂ।
ਉੱਠਣਾ ਹੀ ਨਹੀਂ ਉਹਨੇ। ਚਲੋ ਠੀਕ ਆ ਜੀ, ਹੁਣ ਤੁਹਾਨੂੰ ਰੇਡੀਓ ਕੇ ਮਿਲਦੇ ਆ ਫਿਰ।
ਓਕੇ ਜੀ।
ਸਤਿ ਸ੍ਰੀ ਅਕਾਲ ਜੀ, ਆਪਾਂ ਤਾਂ ਹੋ ਗਏ ਰੈਡੀ ਤੇ ਬਾਕੀ ਇਹਦੇ ਫੈਮਿਲੀ ਮੈਂਬਰ ਸਾਡੇ।
ਦੀਦੀ
ਕਿਆ ਹੋ ਗਿਆ ਫਿੱਡੀ ਜੀ ਨੂੰ? ਫਿੱਡੀ ਜੀ ਫਿੱਡੀ ਜੀ ਕਰੀ ਜਾ, ਫਿੱਡੀ ਆ ਉੱਥੇ। ਕਿਆ ਹੋ ਗਿਆ?
ਟੌਫੀ ਨਹੀਂ ਖਾਈ ਜਾਂਦੀ ਆ।
ਕੋਈ ਨਾ।
ਕੋ ਮੰਮਾ ਨੇ ਲਿਆ ਕੇ ਦਿੱਤੀਆਂ ਇਹਨਾਂ ਨੂੰ ਟੌਫੀਆਂ।
ਗਾਲਾਂ ਕੱਢਦੀ ਮੰਮਾ ਮੈਂ ਤੁਹਾਨੂੰ ਕਿਆ ਕਹਿੰਦੀ ਆ?
ਇੱਕ ਤਾਂ ਪੈਂਟ ਉਹੀ ਪਾ ਕੇ ਹਟੀ ਹੈ ਜੀ ਇਹ।
ਇਹ ਤਾਂ ਜਿਹੜੇ ਕੱਪੜੇ ਆਪ ਕੱਢ ਦੇਵੇ ਉਹੀ ਪਾਉਂਦੀ
ਹਾਂ ਹਾਏ, ਆ ਨੋ ਨਹੀਂ ਲੱਗਦੀ ਤੈਨੂੰ ਪੈਂਟ ਇਹ? ਹੈਂ, ਅਜੇ ਵਿੱਚ ਭੈਣਾਂ ਕਮੈਂਟ ਕਰੀ ਜਾਂਦੀਆਂ, ਕਹਿੰਦੀ ਇਹਦੇ ਕੱਪੜੇ ਪਾਇਆ ਕਰੋ ਕੁੜੀਆਂ ਵਾਲੇ, ਫਰੋਕਾਂ ਪਾਇਆ ਕਰੋ।
ਜੀ। ਇਹ ਫਰਾਕ ਪਾਉਂਦੀ ਨਹੀਂ ਜੀ, ਇਹ ਕਹਿੰਦੀ ਮੈਂ ਪੈਂਟਾਂ ਪਾਉਣੀ ਆ।
ਫਰੋਕਾਂ ਤਾਂ ਪਈਆਂ ਐ, ਫਰਾਕਾਂ ਤਾਂ ਪਈਆਂ, ਪਰ ਪਾਉਂਦੀ ਉਹ ਨਹੀਂ ਹੈਗੀ, ਇੱਕਣੀ ਪਈਆਂ ਪਈਆਂ ਛੋਟੀਆਂ ਹੋ ਗਈਆਂ।
ਨਹੀਂ, ਫਰਾਕ ਨਾਲੇ ਗਰਮੀ 'ਚ ਸੋਹਣੀ ਲੱਗਦੀ ਆ, ਠੰਡਾਂ 'ਚ ਤਾਂ ਉਈਆਂ ਨਿਆਣਾ ਪੈਂਟ 'ਚ ਠੀਕ ਰਹਿੰਦਾ।
ਨਹੀਂ, ਜਿਵੇਂ ਹੁਣ ਅੱਜ ਜਿਵੇਂ ਹੁਣ ਚੱਲੀ ਤੀ ਜੈਸਮੀਨ ਕੋਲ ਨੂੰ, ਜਿਹੜੇ ਇਹਦੇ ਵਿਆਹ ਦੇ ਸੂਟ ਸਵਾਏ ਤੇ ਹੁਣ ਕਿਸੇ ਮੁੜ ਕੇ ਵਿਆਹ 'ਚ ਪਾਉਣੇ, ਹੁਣ ਪਾ ਇਹਦੇ ਉਹ।
ਕੱਲ੍ਹ ਨੂੰ ਲੋਹੜੀ ਆ,
ਫਿਰ ਕੱਲ੍ਹ ਨੂੰ ਲੋਹੜੀ ਕਿਆ ਹੋਊਗਾ
ਕੱਲ੍ਹ ਨੂੰ ਲੋਹੜੀ ਵਾਲੇ ਦਿਨ ਪਾ ਲੈਣੇ ਨੇ।
ਕਿ ਲੋਹੜੀ ਨੂੰ ਹੁਣ ਕਿਹੜੇ ਲੋਹੜੀ ਤਾਂ ਮਨਾਉਣੀ ਆ ਹਜੇ।
ਕਿਉਂ ਲੋਹੜੀ ਇਹ ਤਾਂ ਕਰਨ ਨਾ ਜਾਊਗੀ ਘੁੰਮਣ।
ਹਾਂ
ਦੀਦੀ ਨੇ ਆ ਜਾਣਾ ਜੀ ਇੱਕ ਦੀਦੀ ਨਾਲ ਸੂਟ ਕਹੂਗੀ, ਦੀਦੀ ਨੇ ਕਹਿਣਾ ਸੂਟ ਪਾ ਦੇ।
ਹਾਂ,
ਨਾਲੇ ਨਾ ਕੁਛ ਨਾ ਇਹ ਬਿਮਾਰ ਜੀ ਚੱਲਦੀ ਆ, ਮੈਨੂੰ ਐਂ ਵੀ ਇਹਨੂੰ ਠੰਡ ਨਾ ਲੱਗ ਜਾਏ। ਨਾਲੇ ਇਹਨੇ ਸਲਵਾਰ ਪਾਉਣ ਨੂੰ ਰੋਣਾ ਤਾਂ ਇੰਨਾ ਹੁਣ ਆਪਣੇ ਕੋਲ ਟਾਈਮ ਨਹੀਂ।
ਇਹ ਵੀ ਹੈ। ਹੂੰ ਹੂੰ
ਨਾਲੇ ਗੱਲ ਸੁਣ ਮੇਰੀ, ਜਸਮੀਨ ਕੋਲ ਚੱਲਿਆ, ਖਾਲੀ ਨਾ ਜਾਈ।
ਫਰੂਟ ਲੈ ਜੂਗਾ ਮੈਂ।
ਮਠਿਆਈ ਲੈ ਜੀ, ਉਹਨਾਂ ਨੇ ਸ਼ੂਗਰ ਆਈ ਪਿਆ।
ਲੈ ਲਓ, ਦੇਖੋ ਜੀ ਬੋਲੋ।
ਫਿਰ ਹਾਂ ਆਪਣੇ ਡੱਬਾ ਲੈ ਲੂੰਗੇ।
ਹਾਂ।
ਉਹ ਫਰੂਟ ਲੈ ਲਓ, ਫਰੂਟ, ਮਰ ਜਾਓ ਫਰੂਟ।
ਆਹੋ, ਫਰੂਟ ਦੇ ਮਗਰ ਪੈ ਜਾਂਦੇ ਸਾਰਾ ਦਿਨ।
ਜੇ ਉਹਨਾਂ ਨੂੰ ਹੋਈ ਨਹੀਂ ਤੁਸੀਂ ਕਰਾ ਕੇ ਹਟੋਗੇ ਮੈਨੂੰ ਲੱਗਦਾ।
ਆ ਦੇਖਿਆ ਸਾਡਾ ਨਾ, ਹਾਏ ਹਾਏ
ਹਾਂ
ਹੂੰ ਬਸ।
ਹਾਏ ਹਾਏ। ਹੁਣ ਦੇਖੋ ਜਿੱਥੇ ਤੱਕ ਆਪਣੇ ਫਰੂਟ 'ਚ ਜਾਣਾ, ਕਿਹੜੀ ਫਰੂਟਾਂ ਦੀ ਦੁਕਾਨ ਆ ਜਾਂਦੇ ਜਾਂਦੇ ਇੱਕ ਮਠਿਆਈ ਵਾਲੀ ਦੁਕਾਨ ਆ।
ਚਲੋ
ਉਹ ਵੀ ਆ ਰਸਤੇ ਚ ਆਉਂਦੀ ਆ।
ਠੀਕ ਹੈ ਜੀ।
ਹੁਣ ਦੱਸੋ ਤੁਸੀਂ, ਖੜੀ ਹੋ ਖੜੀ।
ਬੋਲ।
ਮੈਂ ਕਿਆ ਬੋਲਣਾ, ਮੈਨੂੰ ਕਿਆ, ਮੈਂ ਗੱਡੀ ਦਾ ਕਿਆ ਪੰਜਾਹ ਰੁਪਏ ਦਾ ਤੇਲ ਆ, ਜੇ ਮੈਂ ਗਾਹਾਂ ਤੇ ਫਰੂਟੇ ਲੈ ਕੇ ਆਉਣੇ ਹੋਏ।
ਇਹ ਵੀ ਗੱਲ ਤੁਹਾਡੀ ਸੋਲਾਂ ਆਨੇ ਸਹੀ ਹੈ।
ਚੱਲ ਚੱਲ ਲੜਦਾ ਕੁੜੀ।
ਜਿਵੇਂ ਤੁਸੀਂ ਚੱਲਣਾ ਭਾਈ ਚੱਲੋ, ਅਸੀਂ ਤਾਂ ਤੁਹਾਡੇ ਨਾਲ ਲੜ ਸਕਦੀਆਂ ਵੀ ਭਾਈ ਮਠਿਆਈ ਲੈ ਚੱਲੋ ਸਾਡੀ ਕੋਲ ਨਹੀਂ।
ਹਾਂ।
ਹੁਣ ਕੁੜਮਣੀ ਕੁੜਮਣੀ ਕਹਿਣੀ ਛੱਡ ਦੋ, ਭੈਣ ਜੀ ਭੂਣ ਜੀ ਕੁਛ ਕਹਿ ਲਿਆ ਕਰੋ।
ਭੈਣ ਜੀ ਭੂਣ ਜੀ।
ਹਾਂ
ਭੈਣ ਜੀ ਸਾਡੀ ਨੂੰ ਅਸੀਂ ਮਠਿਆਈ ਲੈ ਕੇ ਜਾਣੀ ਆ, ਸਾਡਾ ਚਾਰ ਕੜਮ ਵੀ ਖਾ ਲੂਗਾ ਮਠਿਆਈ। ਹੈਂ
ਨਾ ਜੇ ਹੁਣ ਭੈਣ ਜੀ ਕਹਿ ਪਰ ਆ ਗਈ ਉਧਰ, ਹੁਣ ਕੁੜਮ ਪਰ ਆ ਗਈ।
ਭਾਜੀ ਕਹਿੰਦੇ, ਭਾਜੀ ਕਹਿੰਦੇ।
ਹਾਏ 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 ਆਏ ਟੋਣਾ ਪੁੱਤ ਟੋਣਾ।
ਦੇਖੀ ਓਏ,
ਏ
ਪੌਂਡੇ ਪੌਂਡੇ ਨਿਆਣੇ ਵਿੱਕੀ ਦੇ ਤਲੇ ਪੁੰਗੇ ਪੁੰਗੇ, ਟੋਪੀ ਲੈਣੀ ਹੈ ਸਿਰ ਤੇ ਐਕਟਰ ਨਹੀਂ
ਲੈ ਖੜੀ ਦੇਖ ਲਓ।
ਆ, ਚੁੰਡੀ ਵੀ ਨੀ ਲੋਟ ਕਰਾਈ। ਜੀਜੇ ਕੋਲ ਨੂੰ ਜਾਣਾ ਆ, ਦੀਦੀ ਕੋਲ ਨੂੰ।
ਜੀਜਾ ਤਾਂ ਮਿਲਣਾ ਹੀ ਨਹੀਂ ਹੈਗਾ, ਜੀਜਾ ਤਾਂ ਸਪਲਾਈ ਪਰ ਗਿਆ ਵਾ ਆਉਣਾ। ਓਏ ਚਲੋ ਫਿਰ।
ਚੱਲ ਤੂੰ ਰਹਿਣ ਦੇ ਸ਼ੁਭ।
ਟੋਪੀ ਦੇ ਦੇ ਮੈਂ ਟੋਪੀ ਦੇ ਦੇ ਮਾਰੇ ਹੜ ਜੀ।
ਹੂੰ ਦੇ ਦੇ ਟੋਪੀ ਦੇ।
ਚੱਲ ਸ਼ੁਭ।
ਹੂੰ ਆਏ ਟੌਰ ਕਿੱਕਣਾ ਦਿਖਾਉਂਦੀ ਹੁੰਦੀ, ਕਿੱਕਣਾ ਹੁੰਦੀ ਟੌਰ ਨਿਆਣੇ ਦੀ, ਟੌਰ ਕਿੱਕਣਾ ਹੁੰਦੀ ਦਿਖਾਈ ਇਹ। ਅੱਛਾ ਬੱਚੇ ਹਾਂ ਰਹਿਣ ਦੇ ਨੂੰ ਨਾ, ਇਹਨਾਂ ਤਾਂ ਖਰਾਬ ਹੋ ਜਾਊਗਾ ਪੁੱਤ।
ਨਹੀਂ
ਇਹਨੂੰ ਆਏ ਨਹੀਂ ਤਾਂ ਆਏ ਨਹੀਂ ਤਾਂ ਬਣਾਏਗਾ।
ਕਿਆ ਕਹਿੰਦੀ?
ਓਹੋ ਪਤਾ ਨਹੀਂ ਕਿਆ ਕਿਆ ਕੱਢੀ ਬੈਠੀ ਐ ਟਿੱਡੀ ਜੀ ਸਾਡੀ। ਚੱਲ ਫਿਰ ਅਸੀਂ ਚੱਲੇ, ਬਾਏ ਬਾਏ, ਅਸੀਂ ਚੱਲੇ, ਤੂੰ ਬੈਠੀ ਰਹਿ ਉਰੇ। ਕਿੱਥੇ ਨੂੰ ਜਾਣਾ?
ਅੱਖੋਂ
ਆ ਕੰਘਾ ਲਿਆਇਆ ਸੀ ਬਾਈ ਜੀ ਇੱਥੋਂ ਤੇ, ਇਹ ਮੈਂ ਮਹਾਂ ਚੱਲ ਅੱਜ ਇਹਦੇ ਨਾਲ ਵਾਹ ਕੇ ਦੇਖਦਾ, ਇਹ ਵਿਚਾਰਾ ਟੁੱਟੇ ਗਿਆ, ਕਿਆ ਕਰੀਏ। ਚੱਲ ਵਰਤੋਂ 'ਚ ਤਾਂ ਆਈ ਜਾਣਾ। ਲੱਕੜੀ ਦਾ ਕੰਘਾ ਵਰਤਣਾ ਚਾਹੀਦਾ, ਪਲਾਸਟਿਕ ਦਾ ਕੰਘਾ ਨਹੀਂ ਵਰਤਣਾ ਚਾਹੀਦਾ, ਲੱਕੜੀ ਦਾ ਕੰਘਾ ਵਰਤਣਾ ਚਾਹੀਦਾ। ਚੱਲ ਇੱਧਰ ਕਰਨਵੀਰ ਜੀ ਦੇ ਕੱਪੜੇ ਪਏ ਇਹਦੇ 'ਚ, ਚੱਲ ਚੱਲ। ਉਹ ਨਹੀਂ ਹੁਣ ਤੂੰ ਤਾਂ ਸਾਰਾ ਕੁਛ ਦਿਖਾ ਦੂੰਗੀ ਖੋਲ ਕੇ, ਕਿੱਥੇ ਕਿਆ ਪਿਆ ਤੇਰਾ ਕਿਆ ਭਰੋਸਾ ਹੈ, ਕੁਛ ਵੀ ਨਹੀਂ। ਚਲੋ ਚਲੋ।
ਟੋਪੀ ਦੇ ਸਿਰ ਤੇ।
ਹਾਂ ਹਾਂ
ਤੇਰੀ ਤੇਰੇ ਕੱਪੜੇ ਵਿੱਚ ਪਏ ਉਹਦੇ,
ਕਿਹਦੇ ਵਿੱਚ ਪਏ ਤੇਰੇ ਕੱਪੜੇ?
ਇਹ ਰਹਿਣ ਦੇ, ਇਹ ਰਹਿਣ ਦੇ ਭੈਣੇ, ਇਹ ਰਹਿਣ ਦੇ।
ਤੇਰੇ ਕੱਪੜੇ ਪਏ ਵਿੱਚ।
ਹਾਂ ਠੀਕ ਹੈ ਠੀਕ ਹੈ ਤੇਰੇ।
ਮੇਰੇ ਕੱਪੜੇ ਪਏ ਵਿੱਚ।
ਤੇਰੇ ਡਾਈ ਤੇਰੀ ਬਾਈ
ਹੂੰ
ਮੇਰੀ ਕੱਪੜੇ ਪਈ
ਚੱਲ ਚੱਲ ਚੱਲ,
ਚੱਕ ਆ ਵੀ ਚੱਕ, ਮੇਰਾ ਐਮ ਆਰ ਆਈ ਵਾਲਾ ਬੈਗ ਵੀ ਚੱਕ ਲੈ ਨਾਲ।
ਚੱਕ ਲਈ ਇੱਕ ਮਿੰਟ।
ਅੱਖਾਂ।
ਚਲੋ ਇਹਨਾਂ ਦੇ ਤਾਂ ਇਹੀ ਨਹੀਂ ਸਾਲੇ ਸਾਰ ਸ਼ਿੰਗਾਰੇ ਨਹੀਂ ਪੂਰੇ ਹੁੰਦੇ, ਹੋਰ ਕਿਆ ਕਰਨਾ ਇਹਨਾਂ ਨੇ।
ਕਿਹੜੇ ਲਾਉਣੀ? ਇੱਕ ਲਿਪਸਟਿਕ ਲਾਉਣੀ ਹੈ, ਉਹਨੂੰ ਵੀ ਹੰਗਾਰ ਸ਼ਿਕਾਰ ਕਰਦੇ, ਅੱਖਾਂ ਤੇ ਨਹੀਂ ਲਾਉਣੀ, ਕਈ ਲਾਉਣੀ ਮੈਂ ਮੂੰਹ ਨੂੰ ਦੱਸੀ।
ਬਸ ਇਹੀ ਤਾਂ। ਆਹ,
ਯਾਰ ਤੂੰ ਲਾ ਛੱਡ।
ਤੂੰ ਛੱਡ, ਵਿੱਕੀ ਨਾਲ ਨਾ ਲੜ।
ਆਏ,
ਗੋਲੀਆਂ ਦਾ ਪੱਤਾ ਲਿਆ ਦੇ ਇੱਕ ਦੋ।
ਮੈਂ ਕੁਛ ਨਹੀਂ ਲਿਆਉਣਾ, ਗੋਲੀਆਂ ਗਾਲੀਆਂ ਵਾਲਾ ਕੰਮ ਖਤਮ ਆ ਆਪਣੇ ਘਰ ਦੇ ਵਿੱਚ।
ਬੂਥਾ ਚੜਾ ਲਈ ਮੇਰੇ ਤੇ। ਆਪ ਬਥੇਰੀਆਂ ਝੁਲਸਦਾ।
ਹਾਂ, ਮੈਂ ਤਾਂ ਬੇਬਸੀ ਨੂੰ ਝੁਲਸਣ ਲੱਗਿਆ, ਪਹਿਲੀ ਪਤਾ ਤੁਹਾਨੂੰ ਮੈਂ।
ਮੈਨੂੰ ਵੀ ਤਾਂ ਮੈਂ ਬਸ ਨੂੰ ਲਿਆ ਦੀ।
ਹਾਂ, ਤੁਸੀਂ ਤਾਂ ਰੋਜ਼ੇ ਖਾਂਦੇ ਆ।
ਤੇਰੇ ਕਿੰਨਾ ਵੱਡਾ।
ਤੇਲ ਕਿੰਨਾ ਬੜਾ, ਕੁੱਤੇ ਦੇ ਸਾਲੇ ਤੇ ਕਾਈ ਕਰ ਦੇਣੀ।
ਔਰ
ਜੈਸਮੀਨ ਨਾਲ ਆ ਤੇਰੀ ਦੀਦੀ ਦੇ ਕੌਮ ਦੇ ਨਾਂ ਪਰ ਉਹ ਆ ਕੰਪਨੀ ਇਹਦੇ ਜੈਸਮੀਨ।
ਆਪਣਾ
ਚਲੋ ਹੁਣ ਤੁਹਾਨੂੰ ਗਾਹਾਂ ਚੱਲ ਕੇ ਮਿਲੂੰਗਾ ਜੀ, ਇਹਨਾਂ ਦਾ ਤਾਂ ਇੱਧਰ ਇਹੀ ਚੱਲੀ ਜਾਣਾ ਲੱਲਾ ਬਾਬਾ।
ਗੱਡੀ ਸਟਾਰਟ ਕਰ ਲਓ, ਬਸ ਆ ਗਈ।
ਠੀਕ ਹੈ ਜੀ, ਪਹੁੰਚ ਗਿਆ ਜੀ ਦਸ਼ਮੇਸ਼ ਸਵੀਟਸ। ਝੱਲੀਆਂ ਆਪਣੇ, ਇਹ ਜਿੱਤ ਗਈਆਂ, ਮੈਂ ਹਾਰ ਗਿਆ ਜੀ। ਇਹ ਕਹਿੰਦੇ ਜੀ ਬਰਫੀ ਉਹ ਲੈ ਕੇ ਜਾਇਓ। ਲੋਹੜੀ ਦੇ ਸੰਬੰਧ ਵਿੱਚ ਸਮਾਨ ਆਇਆ ਪਿਆ ਜੀ ਸਾਰਾ ਹੀ, ਤੇ ਦੇਖਦੇ ਹਾਂ ਹੁਣ। ਬਰਫੀ ਦੇ ਦਿਓ ਭਾਜੀ ਮੈਨੂੰ ਜੀ। ਆ ਆ ਆ ਆ ਆ ਆ ਕਿਹੜੀ ਲਈਏ, ਕਿਹੜੀ ਲਈਏ, ਕਿਹੜੀ ਲਈਏ, ਕਿਹੜੀ ਲਈਏ? ਬੇਸਣ ਵਾਲੀ ਲੈ ਲਈਏ? ਨਾ ਨਾ, ਆ ਪਿਸਤਾ ਬਰਫੀ ਦੇ ਦਿਓ, ਪਿਸਤਾ ਇੱਕ ਕੇ ਜੀ, ਚਾਹੇ ਮਿਲਕ ਕੇਕ ਦੇ ਦਿਓ ਯਾਰ। ਲਓ ਸਰ, ਐਂ ਤਾਂ ਥੱਲੇ ਚਮਚਮ ਵੀ ਪਈ ਹੈ ਜੀ, ਆਈਟਮਾਂ ਤਾਂ ਕਾਫੀ ਪਈਆਂ। ਇਹ ਵੀ ਵਧੀਆ ਲੱਗਦੀ ਹੈ ਕੋਕੋਨਟ ਬਰਫੀ। ਮੈਨੂੰ ਤਾਂ ਚਿੱਟੀ ਜੀ ਜ਼ਿਆਦਾ ਵਧੀਆ, ਇਹੀ ਕਹਿ ਦਿੱਤਾ ਜੀ ਮੈਂ ਇਹਨਾਂ ਨੂੰ ਪਾਉਣ ਨੂੰ। ਹੈ ਤਾਂ ਵੀ ਇਹਦੇ ਨਾਲ ਤੇ ਤਾਂ ਵੀਹ ਕੁ ਰੁਪਏ ਦੀ ਫਰਕ ਆ, ਪਰ ਉਹ ਵਧੀਆ ਲੱਗਦੀ। ਚਲੋ ਕੋਈ ਨਹੀਂ, ਆ ਪਾ ਦੀ ਲੱਖੀ ਵੀਰ ਯਾਰ। ਚਲੋ ਹੁਣ ਤੁਹਾਨੂੰ ਗਾਹਾਂ ਚੱਲ ਕੇ ਮਿਲੂੰਗਾ ਜੀ, ਕਰਾ ਲਵਾਂ ਪੈਕ। ਪਹੁੰਚ ਗਏ ਪੁੱਤ?
ਆਪਾਂ ਦੀਦੀ ਕਾ ਦੀਦੀ।
ਕਿਹੜੀ ਦੀਦੀ ਕੋਲ? ਲਓ ਜੀ,
ਭੈਣ ਜੀ ਗੇਟ ਖੋਲਣ ਲੱਗ ਗਏ ਵਿਚਾਰੇ।
ਹਾਂ, ਵਾਹਿਗੁਰੂ ਸਤਨਾਮ, ਧੰਨ ਗੁਰੂ ਨਾਨਕ ਤੂੰ ਹੀ ਤੂੰ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਉਹ ਮਿੱਟੀ ਲੱਗੀ ਵੀ ਸੀ ਨਾ ਗੱਡੀ ਨੂੰ।
ਆ ਜਾਓ, ਆ ਜਾ ਪੁੱਤ।
ਸਤਿ ਸ਼੍ਰੀ ਅਕਾਲ ਬੁਲਾ ਦੋ, ਚਲੋ।
ਸਤਿ ਸ਼੍ਰੀ ਅਕਾਲ ਬਾਰੇ ਪੁੱਤ। ਹੈਂ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਹਿੰਦੇ ਸਤਿ ਸ਼੍ਰੀ ਅਕਾਲ।
ਆ ਜਾ ਮੇਰੇ ਕੋਲ।
ਅੱਛਾ ਬਸ ਪੈਰਾਂ ਨੂੰ ਮਿੱਟੀ ਲੱਗ ਗਈ ਤੇ ਦੇਖ ਕੇ ਬਚਾ ਕੇ ਕੱਪੜੇ।
ਉਹ ਮਿੱਟੀ ਲੱਗ ਗਈ ਇਹਦੇ ਕੱਪੜਿਆਂ 'ਚ ਬੜੇ।
ਕੋਈ ਨਾ।
ਸਤਨਾਮ ਵਾਹਿਗੁਰੂ।
ਚਲੋ ਜੀ, ਕਿੱਥੇ ਆ ਗਏ ਮੇਰਾ ਪੁੱਤ?
ਦੀਦੀ ਕੋਲ ਆ ਗਈ, ਕਹਿੰਦੀ ਰੂ- ਦੂਰ ਤੋਂ ਹੀ ਲੱਗ ਗਈ ਰੌਲਾ ਪਾਉਣ।
ਇੱਕ ਮੀਂਹ ਨੇ ਬਹੁਤ ਗਾਹ ਪਾਇਆ ਬਾਈ।
ਮੀਂਹ ਨੇ ਤਾਂ ਫਿਰ ਏਦਾਂ ਹੀ ਹੈ,
ਹਾਂਜੀ ਹਾਂ।
ਫਿਰ ਅੰਦਰ ਅਗਲਾ ਤੇ ਮਿੱਟੀ ਬਹੁਤ ਆਉਂਦੀ ਹੈ।
ਇਹ ਤਾਂ ਹੈ ਜੀ।
ਹਾਂਜੀ ਹਾਂ।
ਸਤਨਾਮ ਵਾਹਿਗੁਰੂ।
ਵੀਰੇ ਜੀ ਕਹੋ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਚਲੋ ਪੁੱਤ।
ਸਤਿ ਸ਼੍ਰੀ ਅਕਾਲ ਜੀ।
ਉਹ ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਬੈਠੋ ਜੀ।
ਛੁੱਪੂ ਤੇ ਮਿੱਟੀ ਲੱਗੀ ਪੈਰਾਂ ਨੂੰ ਹੈ।
ਹਾਂਜੀ, ਪੈਰਾਂ ਨੂੰ ਮਿੱਟੀ ਲੱਗੀ ਹੋਈ ਹੈ ਜੀ, ਸਾਫ਼ ਕਰਕੇ ਪੁੱਤ ਪੈਰ ਉੱਥੇ।
ਓਏ ਉਹ ਨਾ ਨਾ, ਉਹ ਉਹ ਕਰ ਕਰਾ ਕੇ ਲਿਆ ਤੇ ਪੈਰ ਜਾ ਬਾਹਰ ਸਾਫ਼ ਕਰਾ ਕੇ ਲਿਆ।
ਮੈਂ ਇਹਦੀ ਪੈਂਟ ਵੀ
ਨਹੀਂ ਨਹੀਂ, ਉਹ ਨਾ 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 ਨਾ, ਅਰੇ ਉਰੀ ਤਾਰੀ ਆ ਕੇ ਇੱਥੇ ਹੀ ਹੋ ਗਿਆ। ਟਾਈਲਾਂ ਦਾ ਆਹੀ ਤਾਂ ਪੰਗਾ ਹੈ। ਪਹਿਲਾਂ ਕੱਚੇ ਮਕਾਨ ਹੁੰਦੇ ਤੇ ਇਹ ਚੀਜ਼ਾਂ ਦਾ ਪਤਾ ਨਹੀਂ ਤਾਂ ਲੱਗਦਾ।
ਹੁਣ ਤਾਂ ਪੋਚਾ ਬਾਹਰ ਹੌਲੀ ਕਰ ਜਦੇ ਕਹਿੰਦੇ ਅੰਦਰ ਨਹੀਂ ਵੜਨਾ, ਅੰਦਰ ਨਹੀਂ ਵੜਨਾ।
ਸਤਿ ਸ਼੍ਰੀ ਅਕਾਲ ਪੁੱਤ। ਸਤਿ ਸ਼੍ਰੀ ਅਕਾਲ। ਜੈਸਮੀਨ, ਜਦ ਤੈਨੂੰ ਪਤਾ ਵੀ ਅਸੀਂ ਲੈਣ ਆਉਣਾ ਤੈਨੂੰ ਫਿਰ।
ਹਾਂਜੀ। ਹਮ ਚਾਚੂ, ਮੈਂ ਸਵੇਰ ਦੀ ਬਿਮਾਰ, ਅੱਜ ਮੈਂ ਪਈ ਹਾਂ। ਉਹ ਟੌਂਸਰ ਹੋ ਗਏ, ਗਲ ਸੁੱਜ ਗਿਆ।
ਚਲੋ ਜਾ।
ਇਹ ਹਲਦੀ ਤਾਂ ਦੋ ਤਿੰਨ ਦਿਨ ਦੀ ਆ, ਉਹ ਅੱਜ ਜ਼ਿਆਦਾ ਕੰਮ ਵੱਧ ਗਿਆ।
ਪਰ ਫਿਰ ਵੀ ਤੁਸੀਂ ਫੇਰ ਹਾਂ ਜ਼ਿਆਦਾ ਕੰਮ ਵੱਧ ਗਿਆ।
ਹੂੰ।
ਮੈਂ ਰੈਡੀ ਆ, ਚਲੋ ਤੁਸੀਂ ਮੈਂ ਤੁਸੀਂ ਮੈਨੂੰ ਦੱਸੋ ਮੈਂ ਕਿਸ ਗੱਲੋਂ ਕੱਚਾ ਮੇਰੇ ਚ?
ਨਹੀਂ, ਕੋਟੀ ਪਾ ਲਓ।
ਲੈਪਟਾਪ ਵੀ ਮੈਂ ਰੱਖ ਲਿਆ ਆ, ਕੱਪੜੇ ਵੀ ਮੈਂ ਰੱਖ ਲਏ ਆ ਥੋੜੇ ਜਿਹੇ। ਅਹ,
ਹਾਏ, ਇੱਕ ਦਿਨ ਵਾਸਤੇ ਜਾਣਾ, ਕੱਪੜੇ ਤਾਂ ਐਂ-
ਇੱਕ ਦਿਨ ਨਹੀਂ, ਦੋ ਦਿਨ ਜਾਣਾ ਹੈ।
ਦੋ ਦਿਨ ਖਾਤਰ ਆ।
ਅੱਛਾ, ਉਹ ਆਪਣੇ ਘਰ ਰਹੀਦਾ ਹੁੰਦਾ।
ਮੈਂ ਤਾਂ ਪਹਿਲਾਂ ਹੀ ਕਹਿੰਦੀ ਛੱਡ ਦੋ।
ਉਹ ਵੀ ਇਹਦਾ ਆਪਣਾ ਘਰ ਆ।
ਉਹ ਆਪਣੇ ਘਰ ਰਹੀਦਾ ਹੁੰਦਾ, ਫਿਰ ਮੈਂ ਤਾਂ ਹੀ ਕਹਿੰਦਾ ਵੀ ਸੂਟ ਸੂਟ ਪਾ ਕੇ।
ਮਾਸੀ ਤਾਂ ਮੰਨੀ ਆ। ਮੈਂ ਤਾਂ ਆਪ ਕਹਿੰਦੀ ਫਿਰ ਉਰੀ ਰੱਖ ਲਓ, ਉਰੀ ਰਹਿਣ ਦੋ।
ਨਾ ਨਾ।
ਚਾਰਜਰ ਲੈ ਲਿਆ?
ਹਾਂ ਹਾਂ, ਚਾਰਜਰ ਸਭ ਕੁਝ ਚੱਕ ਲਿਆ ਮੈਂ, ਲੈਪਟਾਪ ਦਾ ਵੀ ਲੈ ਲਿਆ, ਆਪਣੇ ਫੋਨ ਦਾ ਵੀ ਲੈ ਲਿਆ, ਪਰਸ ਵੀ ਲੈ ਲਏ, ਪ੍ਰਾਹੁਣੇ ਨੇ ਪੈਸੇ ਵੀ ਦੇ ਦਿੱਤੇ। ਠੀਕ ਆ।
ਪਰਸ ਲੈ ਲਿਆ?
ਹਾਂ, ਪਰਸ ਨਹੀਂ ਲੈਣਾ ਮੈਂ, ਪਰਸ ਕਿਆ ਕਰਨਾ।
ਚੱਲ ਸ਼ੁਕਰ ਆ। ਫੋਟੋ ਕਿੰਨੀ ਸੋਹਣੀ ਆ ਲੱਗੀ ਇੱਥੇ।
ਏਦਾਂ ਹੀ ਆ ਫਿਰ। ਚਾਚੂ, ਥੱਲੇ ਵੀ ਦੇਖੋ ਆਈ ਸੀ ਤੇ।
ਹੂੰ। ਵੇਸੀ ਤੇ
ਆਹ ਹਾਲ ਚੀਜ਼ ਆ।
ਹੈਪੀ ਐਂਡ ਬਰਥਡੇ, ਰੁਮਾਲ ਵੀ ਵਿੱਚੇ ਦੇ ਗਏ ਤੇ ਉਹ ਇੱਕਣ।
ਨਹੀਂ ਨਹੀਂ ਨਹੀਂ,
ਹਾਂ।
ਇਹਨਾਂ ਨੇ ਤਾਰਤਾ ਉਹ ਸਮਾਨ।
ਇਹ ਵਿੱਚ ਤਾਂ ਤਾਰ ਤਾਂ ਫਿਰ ਉਹ ਵਿੱਚ ਬਸ ਉਹੀ ਤਾਂ ਨਾ ਥੋੜੇ ਜਿਹੇ ਥੱਲੇ ਵਾਲੇ ਜਿਹੜੇ ਹੁੰਦੇ ਆ।
ਹਮ।
ਸੋਹਣੀ ਆ ਇਹ, ਬਸ ਮੈਂ ਨਾ ਕੰਧ ਤੇ ਲਗਾਉਂਗੀ ਇਹਨੂੰ, ਮੈਮਰੀ ਹੋ ਜੂਗੀ। ਆਹ ਤਾਰ ਕੇ, ਆਹ ਤਾਰ ਕੇ ਜਾਂ ਕੱਲੀਆਂ ਫੋਟੋਆਂ ਲਾਓ।
ਅੱਛਾ।
ਨਾ ਨਾ, ਇਹਨੂੰ ਇਹਨੂੰ- ਇਹਦੇ ਸਮੇਤ ਚਾਹੇ ਗੱਡ ਦੇ, ਇਹਨੂੰ ਆਪਣਾ ਕੰਮ ਲਓ, ਇਹਦੇ ਵਿੱਚ ਕੁਛ ਗੁੱਡੇ ਖਿਡੌਣੇ ਜਾਂ ਕੁਛ ਹੋਰ ਰੱਖ ਦੋ ਬਸ।
ਹਾਂ, ਹਨਾ ਮਾਸੀ?
ਹਾਂ, ਇਹਨੂੰ ਨਾ ਵੇ ਕੋਈ ਚੀਜ਼ ਰੱਖਣ
ਜਿਵੇਂ ਆਇਆ ਸੀ।
ਹੂੰ, ਇਹਨੂੰ ਮੈਂ ਉੱਥੇ ਟੰਗਣਾ ਚਾਹੁੰਦੀ ਆ।
ਵਾਸਤੇ। ਓਕੇ।
ਦੇਖਿਆ ਹੁਣ ਆਹ ਫੋਟੋ ਦੀ ਫੋਟੋ ਤਾਂ ਦੇਖਾਂ ਮੈਂ ਕਿਆ ਨੁਕਸ ਕੱਢ ਕੇ ਦੱਸਾਂ ਹੁਣ ਕਿਆ ਫੋਟੋ ਦੇ ਵਿੱਚ ਨੁਕਸ ਆ ਇਹਦੇ 'ਚ।
ਹਾਂ,
ਜੇ ਇਹਨੂੰ ਪਿਕ ਆਰਟ ਤੇ ਐਡਿਟ ਕਰਕੇ ਤੁਹਾਨੂੰ ਥੋੜ੍ਹਾ ਜਿਹਾ ਬੜੇ ਕਰ ਦਿੰਦੇ, ਹੁਣ ਆਲਾ ਦੁਆਲਾ ਜ਼ਿਆਦਾ ਦਿਖਦਾ ਫੋਟੋ ਦੇ ਵਿੱਚ, ਤੁਸੀਂ ਘੱਟ ਦਿਖਦੇ ਆ।
ਉਹ ਕਿੰਨੀ ਸੋਹਣੀ ਹੈ।
ਜੱਸ ਦੇ ਹੀ ਕੰਮ ਆ ਇਹ।
ਹੂੰ।
ਇਹ ਜੱਸ ਦੇ ਹੀ ਕੰਮ ਆ।
ਹਾਂ, ਉਹ ਵੀ ਠੀਕ ਆ।
ਉਹ ਵੀ ਸੋਹਣੀ ਆ। ਆਹ ਦੇਖੋ, ਇੱਕ ਹੋਰ ਵਿੰਦਰ ਦੀ ਫੋਟੋ ਕਿੰਨੀ ਸੋਹਣੀ ਆ।
ਹੂੰ।
ਹੂੰ।
ਇਹ ਮੈਨੂੰ ਲੱਗਦਾ ਤਾਂ ਗਿਫਟ ਕਰੀ ਹੈ।
ਨਹੀਂ ਨਹੀਂ, ਇਹਦੇ ਵਿੱਚ ਹੀ ਆਈ ਆ।
ਇਹੀ ਫੋਟੋ, ਆਹੀ ਫੋਟੋ ਆਈ ਤੀ ਮੇਰੇ ਕੋਲ WhatsApp।
ਆ ਪਤਾ ਕੌਣ ਜਿਹਨੇ ਭੇਜਿਆ? ਵੀਰਾ ਇੰਨਾ ਪਿਆਰ ਕਰਦਾ ਰਵਿੰਦਰ ਨੂੰ, ਥੋੜੇ ਜਿਹਾ ਬਿਮਾਰ ਆ, ਉਹਨੇ ਇੰਨਾ ਕੁਝ ਭੇਜਿਆ, ਦੇਖ ਲਓ, ਕੱਪੜੇ ਕੁੱਪੜੇ ਵੀ ਭੇਜੇ ਆ ਸਾਰਿਆਂ ਨੂੰ।
ਨਾ ਨਾ, ਚੱਲ ਵਧੀਆ।
ਹਾਂ, ਇੰਨਾ ਪਿਆਰ ਉਹ ਕਰਿਆ ਵੀਰੇ ਨੇ।
ਹੂੰ।
ਚਲੋ ਫਿਰ।
ਨਹੀਂ, ਪਿਆਰ ਤਾਂ ਨਾ ਵਿਚਾਰਾ ਜਿਹੜੇ ਕਰਦੇ ਆ, ਬਹੁਤ ਵਧੀਆ ਗੱਲ।
ਕਰਦੇ ਹੀ ਕਰਦੇ ਉਹੀ ਆ। ਮੈਂ ਟੋਪੀ ਲੈ ਲਾਂ ਬਸ, ਮੈਂ ਤਾਂ ਰੈਡੀ ਆ।
ਕੋਟੀ ਪਾ ਲਾ ਭੈਣੇ, ਠੰਡ ਬਹੁਤ ਆ।
ਇਹ ਹਾਂ, ਉਹ ਪਈ ਆ ਪਿੱਛੇ। ਉਹ ਤੋਂ ਇਲਾਵਾ ਉਹ ਚਾਚੇ ਮੇਰੀ ਲਗਾਈ ਦੇਖ ਸੋਹਣੀ ਆ।
ਆਹ ਪਾ ਲਾ ਬਲੈਕ
ਬਹੁਤ ਸੋਹਣੀ, ਬਹੁਤ ਸੋਹਣੀ ਹੈ ਤੇਰੀ ਅਲਮਾਰੀ।
ਆ ਆ ਠੰਡ ਆਉਂਦੀਆਂ ਨੇ ਆਹ।
ਜਿਹੜਾ ਮੈਂ ਤੈਨੂੰ ਦਿੱਤਾ। ਨੀਚੇ ਵਾਲਾ। ਹਾਂ,
ਨਾ ਚਾਚੇ ਦਾ ਰੁਮਾਲੀ ਦਿੱਤੀ ਹੈ, ਚਾਚੇ ਨੂੰ ਕਹਿੰਦੀ ਦੇਖ ਤਾਂ ਚਾਚੇ ਬਹੁਤ ਸੋਹਣੀ ਆ।
ਓਏ ਇਹ ਪਤਾ ਕਿਆ ਕਹਾਉਣਾ ਚਾਹੁੰਦੀ ਵੀ ਮੈਂ ਸਮਾਨ।
ਨਹੀਂ, ਵਿੱਚ ਤੇ ਸਜਾਈ ਵੀ ਸੋਹਣੀ ਆ।
ਕਿਉਂਕਿ ਇਹ ਨਾ ਸਾਨੂੰ ਐ ਤਾਂ ਵੀ ਇਹ ਕੱਪੜੇ ਘੱਟ ਸਜਾਉਂਦੀ, ਉਹਦੇ ਕਰਕੇ ਇਹ ਦਿਖਾਉਂਦੀ ਵੀ ਮੇਰੀ ਲਵਾਰੀ ਦੇਖੋ ਸਜੀ ਹੋਈ, ਵੀ ਮੈਂ ਜ਼ਿੰਮੇਵਾਰ ਬਣ ਗਈ।
ਅੱਛਾ ਅੱਛਾ ਅੱਛਾ, ਕੋਈ ਗੱਲ ਨਹੀਂ, ਆਪੇ ਹੋ ਜਾਂਦਾ ਬੰਦਾ ਹੌਲੀ ਹੌਲੀ।
ਆਹ ਦੇਖ ਲਓ ਦੀਦੀ।
ਆਪੇ ਹੋ ਜਾਂਦਾ ਹੀ ਹੌਲੀ ਹੌਲੀ।
ਚਲੋ
ਚਲੋ ਚਲੋ, ਚਾਹ ਛਕ ਲਓ ਤੁਸੀਂ, ਆ ਗਏ ਅਸੀਂ।
ਹਾਂ ਜਸਮੀਨ ਆ ਜਾ।
ਚਲੋ ਚਲੋ।
ਆਹ ਟਾਈਲਾਂ ਦਾ ਹੋ ਗਿਆ
ਅੱਛਾ,
ਜਦੇ ਮਿੱਟੀ
ਉਹ
ਚਲ
ਲਾ ਲਾ ਪ੍ਰੀਤ
ਦੂਜੀ ਹਾਂ ਉਹਨਾਂ ਨੂੰ
ਬਸ ਆ ਜਾਓ ਇੱਧਰ। ਓਏ ਆ ਮੇਰਾ ਪੁੱਤ।
ਬਾਜੀ ਤਿਆਰੀ ਕਰਦੀ ਆ।
ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ ਜੀ।
ਬਾਏ ਵੀ ਕਰਦੇ, ਬਾਏ।
ਚਾਚੀ ਕਾ ਕਰੋ, ਬਾਏ ਕਰੋ, ਬਾਏ ਬਾਏ ਬਾਏ।
ਬਾਏ ਕਰਦੇ, ਬਾਏ। ਨਾਨੂ ਆਇਆ ਕਿਸੇ ਦਾ, ਜੰਨੂ ਨਾਨਕਿਆਂ ਨੂੰ ਲੈ ਕੇ ਜਾਣਾ ਹੈ।
ਜਾਣਾ ਮੇਰੇ ਨਾਲ ਪੁੱਤ ਨੇ ਜਾਣਾ?
ਲੈ।
ਬਹੁਤ ਖਰਾਬ ਹੈ, ਬਹੁਤ ਖਰਾਬ ਹੈ, ਬਹੁਤ ਖਰਾਬ। ਲੋ ਜੀ ਹੁਣ ਆ ਤੁਸੀਂ ਵੀ ਛਕੋ ਜੀ ਗਜਰੇਲਾ।
ਆ ਜਾਓ ਜੀ, ਆ ਜਾਓ। ਨਾ ਕੋਈ ਨਾ, ਛਕੋ ਤੁਸੀਂ ਜੀ।
ਨਹੀਂ ਜੀ ਤੁਸੀਂ ਛਕੋ, ਮੇਰੇ ਨਾਂ ਦਾ ਤਾਂ ਨਹੀਂ, ਮੇਰੇ ਨਾਂ ਦਾ ਤੁਸੀਂ ਛਕ ਲਓ ਜੀ।
ਨਹੀਂ ਨਹੀਂ, ਆਪ
ਨਹੀਂ ਆਏ ਨਹੀਂ ਗੱਲ
ਇੰਨਾ ਕੁ ਨਹੀਂ ਜੀ, ਤਾਂ ਥੋੜਾ ਥੋੜਾ ਖਾ ਹੋ ਜਾਂਦਾ ਜੀ।
ਕੋਈ ਨਹੀਂ, ਮੈਂ ਵੀ ਛਕਦਾ, ਤੁਸੀਂ ਵੀ ਛਕੋ।
ਨਾ, ਮੇਰੇ ਨਾਂ ਦਾ ਛਕ ਲਓ, ਮੈਂ ਮਿੱਠਾ ਘੱਟ ਖਾਂਦਾ ਜੀ, ਤਾਂ ਕਹਿੰਦਾ ਮੈਂ ਜੀ।
ਜਾਂਦੇ ਜਾਂਦੇ ਨਾ ਤੁਹਾਨੂੰ ਹੋ ਜਿਓ
ਜੱਟਾਂ ਮਾ ਤਾਂ ਜ਼ਿਆਦਾ ਚੱਲਦਾ ਜੀ ਮਿੱਠਾ।
ਘਰੇ।
ਉਹ ਜੱਟਾ ਜੱਟ ਪੁਣੇ ਜਦੋਂ ਫਸ ਗਏ ਖਾ ਖਾ ਕੇ, ਤਾਂ ਹੀ ਤਾਂ ਬਿਮਾਰੀਆਂ ਲੱਗ ਗਈਆਂ। ਹੁਣ ਉਹ ਜੱਟਾਂ ਵਾਲੇ ਪਹਿਲਾਂ ਵਾਲੇ ਕੰਮ ਨਹੀਂ ਨਾ ਰਹੇ ਜੱਟਾਂ ਵਾਲੇ।
ਹੈਨਾ, ਉਹੀ ਗੱਲ ਆ, ਕਲਾੜੀ ਮੈਂ ਤਾਂ ਕਿੱਲੋ ਕਿੱਲੋ ਗੁੜ ਖਾ ਜਾਂਦੇ ਨੇ ਜੀ ਕਲਾੜੀ।
ਆ ਜਾ ਪੁੱਤ ਮੇਰਾ ਨੂਨੂ ਜਾ।
ਜਾਂ ਜਦ ਜਦ ਸਵਾਦ ਲੱਗਦਾ ਤਾਂ ਜਦ ਕੰਮ ਵੀ ਬਹੁਤ ਤਾ,
ਗਰਮ ਗਰਮ ਗੁੜ ਸਵਾਦ ਲੱਗਦਾ ਤਾਈ।
ਕੰਮ ਆਹ ਹੱਥੀਂ ਕਰਦੇ ਤੇ ਜੀ, ਆਪ ਕਰਦੇ ਤੇ ਜੀ।
ਜਦ ਸਾਰਾ ਹੱਥੀਂ ਕੰਮ ਤਾ, ਆਪ ਕਰਦੇ ਤੇ।
ਹਾਂ, ਹੁਣ
ਹੁਣ ਤਾਂ ਸਾਰਾ ਮਸ਼ੀਨੀ ਹੋ ਗਿਆ,
ਪਾਣੀ
ਮਸ਼ੀਨਰੀ ਕੰਮ ਹੋ ਗਿਆ ਜੀ।
ਮਸ਼ੀਨਰੀ ਕੰਮ ਹੋ ਗਿਆ, ਫਿਰ ਬਿਮਾਰੀਆਂ ਵੀ ਮਸ਼ੀਨਰੀ ਵਾਲੀਆਂ ਲੱਗ ਗਈਆਂ।
ਇਹ ਆ ਭਈਆਂ ਦੇ ਹੱਥ, ਭਈਆਂ ਦੇ ਸਿਰ ਪਰ ਹੋ ਗਏ।
ਉਹ ਕਹਿੰਦਾ ਵੀ ਉਹ ਬਿਮਾਰੀਆਂ ਵੀ ਮਸ਼ੀਨਰੀਆਂ 'ਚ ਪੈ ਕੇ ਹੀ ਪਤਾ ਲੱਗਦੀਆਂ, ਇਹੋ ਜਿਹੀਆਂ ਮਸ਼ੀਨਾਂ ਆ ਗਈਆਂ ਤੇ ਬਿਮਾਰੀਆਂ ਲੱਭਣ ਵਾਲੀਆਂ।
ਹਾਂਜੀ ਹਾਂਜੀ ਹਾਂਜੀ।
ਮੈਂ ਲਿਆਉਂਦੀ।
ਚੱਕ ਸੰਦੀਪ, ਮੇਰੇ ਨਾਂ ਦਾ ਵੀ ਗਜਰੇਲਾ ਤਾਂ ਹੀ ਖਾਣਾ ਭਾਈ।
ਨਹੀਂ ਜੀ, ਮੈਂ ਇੰਨਾ ਨਹੀਂ ਖਾਂਦੀ।
ਹਾਂ ਭਾਫਾਂ ਨਿਕਲਦੀਆਂ।
ਖਾਓ ਖਾਓ।
ਹੈਂ
ਭਾਜੀ ਆ ਜਾਓ, ਪੀ ਲਓ।
ਜੈਸਮੀਨ, ਮੇਰੇ ਨਾਂ ਦਾ ਗਜਰੇਲਾ ਤੂੰ ਖਾਉਂਗੀ?
ਆ ਜਾਓ ਪੁੱਤ।
ਮੇਰਾ ਗਲ ਗਿਆ।
ਇਹ ਨਾ ਇਹ ਗਰਮ ਗਰਮ ਤਾਂ ਤੇਰੀ ਗੱਲ ਨੂੰ ਰਾਹਤ ਦਊਗਾ।
ਹੂੰ
ਤਾਂ ਫਿਰ ਖਾ ਲੂੰਗੀ ਚਾਚੀ,
ਇਹਦਾ ਰਾਤ ਦੇ ਹੀ ਕਹਿੰਦੇ ਨੇ ਤਾਂ ਕਿਆ
ਚਾਹ ਵੀ
ਸਵਾਦ ਪਤਾ ਕਿ ਮੈਂ ਤੁਹਾਨੂੰ ਦੱਸਾਂ, ਮਿੱਠਾ ਨਹੀਂ ਹੈਗਾ ਇਹਦੇ ਚ,
ਕਰੂਗਾ।
ਹਾਂ ਚੱਲ ਮੈਂ ਇੱਕ ਚਮਚਾ ਖਾ ਲੂੰਗਾ।
ਖਾ ਕੇ ਦੇਖੋ। ਆ ਆਟੋਮੈਟਿਕਲੀ ਅੰਦਰ ਨੂੰ ਜਾਂਦਾ ਇਹ, ਉਹ ਚੀਜ਼ ਆ ਇਹ।
ਹੂੰ ਚਾਹੀਦਾ ਵੀ ਇੱਕਣ।
ਥੋੜੇ ਵਾਲਾ ਹੀ ਲੈਂਦੀ ਹਾਂ, ਚਲ ਕਹੀ ਲੈ ਲਈ।
ਲੈ ਲਓ ਛਕ ਲਓ।
ਚਲੋ ਛਕ ਲਈਏ ਜੀ ਅਸੀਂ। ਸੰਦੀਪ, ਬਾਜੇ ਵਾਲੇ ਲੈ ਕੇ ਆਉਣੇ ਪੈਣੇ ਮੈਨੂੰ ਹੁਣ।
ਬਜਾ ਲਓ ਬੈਂਡ ਜੇ ਵੱਜਦਾ।
ਚਲੋ
ਉਹ ਬਾਜੇ ਵਾਲੇ ਤਾਂ ਹੁਣ ਇਹਨਾਂ ਨੂੰ ਪਤਾ ਹੋਣਾ ਵੀ ਵਿਆਹ ਨੂੰ ਕਿਹੜੇ ਬੁਲਾਏ ਵੇ ਤੇ ਇਹਨਾਂ ਨੇ।
ਇਹ ਲੈ ਤਾਂ ਦੇਖੋ ਬਰਫ ਵੱਜ ਰਹੀ ਹੈ।
ਹਾਂ, ਕਹਿ ਦਿੰਦੇ ਆ, ਵਜਾਉਂਦੇ ਹੈ ਨਹੀਂ।
ਨਾ ਮੈਂ ਡਾਕਟਰ ਨੂੰ ਮਿਲਣਾ ਜਾ ਕੇ, ਮੈਂ ਤਾਂ ਕਹਿੰਦਾ ਜਿੰਨੀ ਛੇਤੀ ਨਿਕਲੂਗੀ ਉਨੀ ਛੇਤੀ।
ਟਾਈਮ ਸਿਰ ਮਿਲ ਹੋ ਜੂ।
ਓਏ ਮੇਰੇ ਪੁੱਤ ਖੇਲਦੇ ਫਿਰਦੇ ਇੱਧਰ ਦੋ ਜਣੇ। ਓ ਨੂਰ, ਨੂਰ ਤਾਂ ਆਪਣੀ ਚਾਚੀ ਮਗਰੇ ਹੋ ਗਈ, ਉੱਧਰ ਨੂੰ ਛੋਟੀ ਮੰਮਾ ਮਗਰ। ਹਾਂ
ਇਹ ਉਹਦੇ ਮਗਰੇ ਰਹਿੰਦੀ ਹੈ।
ਆ ਮੈਂ ਥੋੜੀ ਚੱਲੀ ਐ।
ਹਾਂ, ਉਹਨੂੰ ਤਾਂ ਐਂ ਹੋਊਗਾ ਵੀ ਪਤਾ ਨਹੀਂ ਮੈਂ ਹੀ ਲੈ ਜਾਣੀ ਨਾਲ ਇਹ।
ਬਾਏ।
ਬੱਚਾ ਹਾਏ।
ਹਾਏ ਵੇ ਬੱਚੇ, ਜਾਣੇ ਬਾਏ ਕਰਦੇ ਫਿਰ, ਸਾਰਿਆਂ ਨੂੰ ਬਾਏ ਕਰਦੇ।
ਬਹੁਤ ਕਰਦੀ ਹੈ ਜੀ।
ਬਾਏ।
ਹਾਏ।
ਚਲੋ ਚਲੋ ਚੱਲੀਏ।
ਚਲੋ ਆ ਜਾਓ।
ਅੰਦਰ ਮੰਮੀ ਨੂੰ ਵੀ ਬਾਏ।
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 ਆ ਜਾਓ ਪਾਪਾ ਜੀ, ਬਾਹਰ ਨੂੰ ਆ ਜਾਓ।
ਠੀਕ ਹੈ, ਫੇਰ ਮਾਰ ਦੇ ਗੁਰੂ ਗੋੜਾ।
ਆਹੋ ਆਹੋ।
ਹਾਂ ਤਾਂ ਮੈਂ ਕਹਿੰਦਾ
ਨੇੜੇ
ਹਾਂ,
ਮਿਲਣੇ ਤੇ ਬਾਅਦ ਅਸੀਂ ਆਏ ਪਹਿਲੀ ਵਾਰ ਆ।
ਹੋਰ।
ਨਾ ਮੈਂ
ਓ ਉਹ ਤੇਰੀ, ਉਹ ਤੇਰੀ, ਉਹ ਤੇਰੀ।
ਓਹੋ ਓਹੋ, ਕੁਛ ਨਹੀਂ ਹੋਇਆ। ਨਹੀਂ ਨਹੀਂ, ਕੁਛ ਨਹੀਂ ਹੋਇਆ। ਖੜੀ ਤੀ ਆ, ਦੇਖੀ ਕਿਆ ਇਹ। ਕੋਈ ਨਹੀਂ, ਕੁਛ ਨਹੀਂ ਹੋਇਆ। ਚਲੋ ਚਲੋ ਚਲੋ, ਤੁਸੀਂ ਵੀ।
ਆਜੋ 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 ਆਜੋ, ਫੜ ਲਓ ਫੜ ਲਓ ਫੜ ਲਓ ਫੜ ਲਓ, ਫੇਰ ਗਿਰੂਗੀ।
ਹੁਣ ਗੋਹਾ ਮਿੱਟੀ 'ਚ ਜਾਊਗੀ ਗੋਦੀ 'ਚ।
ਉਹ ਤਾਂ ਮਿੱਟੀ ਲੱਗ ਗਈ ਤੇਰੇ।
ਪਤਾ ਜੇ ਇਹਨੂੰ ਕਹੂੰਗੇ ਉਹ ਗਿਰ ਗਈ ਗਿਰ ਗਈ ਗਿਰ ਗਈ, ਫਿਰ ਜ਼ਿਆਦਾ ਰੋਂਦੀ ਆ।
ਹੂੰ ਤੇ ਗਿਰਦੀ ਰੋਂਦੀ ਆ।
ਹਾਂ ਹਾਂ ਹਾਂ।
ਗਿਰ ਗਿਆ ਮੇਰਾ ਪੁੱਤ? ਨੋ ਗਿਰਿਆ ਥੋੜਾ।
ਕਿੱਥੇ ਹਾਈ ਕਿੱਥੇ ਹੋ ਗਈ ਮੇਰੇ ਬੱਚੇ ਦੀ? ਕਿੱਥੇ ਆਏ ਹੋ ਗਈ?
ਹਾਏ ਹਾਏ। ਸ਼ੁਭਰੀਤ, ਮੈਂ ਕਹਿੰਦਾ ਇਹਨੂੰ ਲੈ ਚਲੋ, ਸ਼ੁਭਰੀਤ ਨੂੰ ਉਰੇ ਛੱਡ ਜਾਓ।
ਮੈਂ ਉਹ ਤਾਂ ਪਹਿਲੇ ਹੀ ਕਹਿੰਦੀ, ਮੈਂ ਤਾਂ ਫੂਲੇ ਲੈਣੇ
ਮੈਂ ਤਾਂ ਪਹਿਲਾਂ ਹੀ ਨਹੀਂ ਜਾਣਾ।
ਉਹ ਆਉਂਦੀ ਉਹਦੀ ਨਿਕਲਦੀ ਉਹਦੀ ਬਾਹਰ ਉਹ।
ਬੁਲਾਇਓ।
ਖੇਲੇ ਵੀ ਅੰਦਰ।
ਅਸੀਂ ਚੱਲੇ, ਬਾਏ ਫਿਰ।
ਨਹੀਂ ਕਰਦੇ ਜਾਣੇ ਨੂੰ।
ਉਹ ਚੱਲੇ ਪੁੱਤ, ਆ ਜਾਓ।
ਇਹ ਵੀ ਲੈ ਕੇ ਜਾਵਾਂ।
ਹਾਂ, ਇਹ ਵੀ ਲੈ ਕੇ ਜਾਣਾ।
ਲੈ ਜਾ ਲੈ ਜਾ।
ਕਿਆ ਲੈ ਕੇ ਜਾਣਾ?
ਅੱਛਾ ਬੁੱਬਲਾ।
ਅੱਛਾ, ਲੈ ਜਾ ਲੈ ਜਾ ਲੈ ਜਾ, ਕੋਈ ਨੀ, ਲੈ ਜਾ।
ਨੂਰ ਦਾ ਪੁੱਤ ਹੈ।
ਚਾ ਕੋਈ ਨਾ, ਹੋ ਲਿਆਉਂਗੇ।
ਚਲੋ
ਹੋਰ ਲਿਆਉਂਗੇ।
ਚਲੋ ਚਲੋ, ਗੱਡੀ 'ਚ ਰੱਖੀਏ ਸਮਾਨ ਪਹਿਲਾਂ।
ਚਲੋ ਆ ਜਾਓ
ਮੈਂ ਤਾਂ ਮਰਦੀ ਆ, ਮੈਂ ਗੱਡੀ 'ਚ ਸਮਾਨ ਚੱਕ ਲਈਏ।
ਹਾਂ
ਤੇ ਮੈਂ ਰੱਖ ਦਵਾਂ। ਆ ਲੈ ਲਾ ਦੀਦੀ।
ਆ ਜਾਓ ਵੀ ਆ ਜਾਓ।
ਰੁਕ ਜਾ, ਪਾਣੀ 'ਚ ਨਾ ਰੁਕ ਜਾ, ਮਿੱਟੀ ਲੱਗ ਜਾਣੀ ਫੇਰ। ਤੇ ਗੱਡੀ 'ਚ ਕੱਪੜੇ ਪਏ, ਰੁਕ ਜਾ।
ਲਓ ਜੀ, ਰੱਖੋ ਜੀ ਸਮਾਨ।
ਨਹੀਂ ਦੀਦੀ, ਇੱਥੇ ਰੱਖ ਦੋ।
ਨਾ ਨਾ, ਬਸ ਤਿੰਨੇ ਜਣੀਆਂ, ਇੱਕ ਜਣੀ ਨੇ ਮੂਹਰੇ ਬਹਿ ਜਾਣਾ, ਦੋ ਜਣੀਆਂ ਨੇ ਪਿੱਛੇ ਬਹਿ ਜਾਣਾ।
ਚਲੋ ਠੀਕ ਆ ਡੈਡੀ ਜੀ, ਛੇਤੀ ਆਉਂਦੇ ਆ।
ਠੀਕ ਆ ਪੁੱਤ।
ਠੀਕ ਆ,
ਛੇਤੀ ਆ ਜੀ ਪੁੱਤ। ਹੈਂ,
ਠੀਕ ਆ ਜੀ।
ਹੂੰ।
ਆਹੋ ਜੀ ਨਹੀਂ ਲੱਗਦਾ ਭਾਈ।
ਹੋਰ
ਹਾਂ,
ਕੋਈ ਨਹੀਂ ਕੋਈ ਨਹੀਂ, ਠੀਕ ਆ, ਬਾਏ ਦੀਦੀ।
ਹੋਰ ਰੌਣਕ ਰੌਣਕ ਚੱਲਣੀ ਘਰ ਦੀ।
ਦੀਦੀ ਉਹ ਫਿਰ ਅਰਜਨ ਚੱਕ ਲੈ ਜੀ।
ਚੰਗਾ ਜੀ। ਅੱਛਾ ਠੀਕ।
ਮਾਲਾ ਨੂੰ ਮਾਲਾ ਨੂੰ ਆ ਜਾਓ ਤੁਸੀਂ ਬਸ।
ਹਾਂ, ਪਾਇਆ ਪਾਇਆ ਪਿਆ ਏ, ਉਹ ਮੰਮੀ ਕਹਿੰਦੀ ਚੱਕਣਾ ਭੁੱਲ ਗਏ।
ਬਸ ਕਾਲੀ ਕਾਲੀ ਚ ਨੱਠਿਆ ਏ।
ਉਹ ਅਰਜਨ
ਕੋਈ ਨਾ
ਹਾਂ,
ਸਾਹਿਬ ਆ ਮੇਰੇ ਬੂਟ ਗਿੱਲੇ ਚ ਨਾ ਲੈ ਕੇ ਫਿਰ।
ਕੋਈ ਨਹੀਂ,
ਆ ਉਰੇ ਤਾਂ
ਹੁਣ ਤਾਂ ਤੁਸੀਂ ਕਹਿੰਦੇ ਚੱਲੇ।
ਆ ਮੇਰੇ ਵੀਰ, ਉਰੇ ਤਾਂ ਸਤਿ ਸ੍ਰੀ ਅਕਾਲ ਤਾਂ ਬੁਲਾ ਮੰਮੀ।
ਮਾਮੀ ਓਏ, ਸਤਿ ਸ਼੍ਰੀ ਅਕਾਲ ਬੁਲਾਓ।
ਦੇਖਿਓ ਦੇਖਿਓ, ਸਤਿ ਸ੍ਰੀ ਅਕਾਲ ਬੁਲਾ। ਚੱਲ ਬਸ
ਸਤਿ ਸ਼੍ਰੀ ਅਕਾਲ। ਬਸ।
ਬਸ ਕਹਿੰਦਾ ਬਸ।
ਅੱਗੇ ਬਹੁਤ ਸੋਹਣਾ ਬੋਲਦਾ, ਹੁਣ ਬੋਲ ਨਹੀਂ ਰਿਹਾ।
ਹੱਥ ਜੋੜ ਕੇ ਪੁੱਤ। ਲੱਗਦਾ।
ਚਲੋ ਠੀਕ ਆ ਭਾਜੀ, ਮਿਲਦੇ ਆ। ਆ ਜਾਓ ਮੈਮ, ਚੱਕ ਲੈ ਜਿਓ।
ਹਾਂ, ਮੇਰੇ ਪੁੱਤ ਨੇ ਬੁਲਾਤੀ ਸਤਿ ਸ੍ਰੀ ਅਕਾਲ। ਬੁਲਾਓ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਐ ਜੀ ਤਾਂ ਸਾਰੇ ਕਬੂਲ ਕਰਦੇ ਆ।
ਇਹ ਤਾਂ ਇੱਕ ਦਿਨ ਵੀਡੀਓ ਚ ਨਾ ਆਵੇ, ਹਰ ਖੜਬੜੀ ਜੀ ਪੈ ਜਾਂਦੀ ਆ, ਥਰਥਲੀ ਜੀ ਪੈ ਜਾਂਦੀ ਆ ਵੀ ਨੂਰ ਕਿੱਥੇ ਆ।
ਨੂਰ ਕਿੱਥੇ ਆ?
ਵੀ ਅੱਜ ਨੂਰ ਨਹੀਂ ਆਇਆ।
ਨੂਰ ਕਿੱਥੇ ਆ?
ਬਾਹਰਲੇ ਵੀ ਪੁੱਛਣ ਲੱਗ ਜਾਂਦੇ।
ਨੂਰ ਸ਼ਾਇਦ ਤੂੰ ਇੱਥੇ ਵੀਗਾ ਤਾਂ ਖੇਡਦਾ।
ਆਏ ਆਏ,
ਆ ਹਾਂ,
ਬਿੰਦੀ ਦੇ ਦੇ।
ਨੋ ਬਿੰਦੀ ਲੈਣੀ।
ਬਿੰਦੀ
ਮੈਂ ਜਾਵਾਂ, ਮੈਂ ਜਾਵਾਂ, ਬਾਏ।
ਮੰਮਾ ਚੱਲੀ, ਬਾਈ ਕਰ ਦੇ ਲੈ।
ਹਾਏ
ਇਹਦਾ ਇਹਦਾ ਤਾਂ ਦਿਲ ਹੌਲਾ ਹੌਲਾ ਕਰਦਾ।
ਇਹਦਾ ਇਹਨੇ ਨਹੀਂ ਜਾਣਾ।
ਹਾਂ।
ਪਾਰੀਆਂ ਲੈ ਲਾਉਂਦੀ ਆ।
ਨੋ ਨੋ, ਮੇਰਾ ਬੱਚਾ ਨਹੀਂ ਨਹੀਂ।
ਬਿੰਦ ਨਹੀਂ ਲੈਣੀ ਪੁੱਤ। ਨੋ।
ਹਾਏ, ਮੇਰੇ ਬੱਚੇ ਗਿੱਚਿਆ ਕਰਦਾ।
ਆਏ ਆਏ ਭਾਰੀਆਂ ਹੁੰਦੀਆਂ ਦੇਖੀ।
ਹੋ ਇਹ ਲੈ।
ਆਏ ਹਾਏ ਹਾਏ ਹਾਏ। ਚਲੋ ਚੱਲੀਏ, ਚਲੋ ਫਿਰ।
ਵੀ ਕਿੰਨਾ ਪਿਆਰ ਆਉਂਦਾ ਇਹਨੂੰ ਹਨਾ।
ਚਲੋ ਠੀਕ ਹੈ ਜੀ, ਮਿਲਦੇ ਆ ਫਿਰ ਤੁਹਾਨੂੰ।
ਬਹੁਤ ਪਿਆਰ ਕਰਦੀ ਹੈ ਜੀ।
ਆ ਬੁੱਬਲਾ ਮੰਮਾ ਨੂੰ ਫੜਾ ਦੂੰ, ਮੰਨੂ ਨਾ ਫੜਾ, ਮੈਂ ਗੱਡੀ ਚਲਾਉਣੀ ਆ।
ਚਲੋ ਚਲੋ ਚਲੋ, ਓਕੇ।
ਠੀਕ ਹੈ ਜੀ, ਓਕੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਠੀਕ।